ਸਰ, ਅਸੀਂ ਇਹ ਕਹਿੰਦੇ ਹਾਂ ਵੀ ਅੱਖਾਂ ਦੇ ਸਾਹਮਣੇ ਕਢਾਓ। ਪਹਿਲੀ ਗੱਲ ਤਾਂ ਕੋਈ ਵੀ ਤੇਲ ਹੈ, ਹੁਣ ਜਿਵੇਂ ਤੁਸੀਂ ਆਏ ਐਂਟਰ ਕੀਤੇ ਸੀਗੇ, ਅਸੀਂ ਬਦਾਮ ਦਾ ਤੇਲ ਕੱਢ ਰਹੇ ਸੀਗੇ, ਤੁਹਾਡੇ ਅੱਖਾਂ ਦੇ ਸਾਹਮਣੇ ਨਿਕਲ ਰਿਹਾ ਸੀਗਾ, ਤਾਂ ਹੁਣ ਵੀ ਨਿਕਲ ਰਿਹਾ ਸੀ, ਰੋਕਿਆ ਤਾਂ ਮਤਲਬ ਪਿਓਰ ਨਿਕਲ ਰਿਹਾ।
ਬਿਲਕੁਲ। ਹਾਂ, ਬਿਲਕੁਲ।
ਸਾਹਮਣੇ ਡੱਬਾ ਖੋਲਾਂਗੇ ਬਦਾਮਾਂ ਦਾ ਜੀ, ਤੁਹਾਡੇ ਸਾਹਮਣੇ ਕੱਢਾਂਗੇ, ਕੋਈ ਉਹਦੇ ਵਿੱਚ ਲੁਕੋ ਨਹੀਂ, ਕੋਈ ਮਿਕਸਿੰਗ ਨਹੀਂ, ਕੁਝ ਨਹੀਂ।
ਹੂੰ ਹੂੰ ਹਾਂਜੀ।
ਕਾਲੀ ਸਰੋਂ ਦਾ ਤੇਲ ਹੈ ਸਰ, ਇਹਦਾ ਰੰਗ ਦੇਖੋ।
ਬਿਲਕੁਲ।
ਉਸ ਤੋਂ ਬਾਅਦ ਆ ਗਿਆ ਜੀ ਪੀਲੀ ਸਰੋਂ।
ਜੀ।
ਇਹ ਵੀ ਬਹੁਤ ਸੇਲ ਹੋ ਰਿਹਾ ਅੱਜ ਕੱਲ੍ਹ ਜੀ। ਉਸ ਤੋਂ ਬਾਅਦ ਆ ਗਈ ਮੂੰਗਫਲੀ, ਸਪੈਸ਼ਲ ਗਿਰੀ ਹੈ, ਗੁਜਰਾਤ ਦੀ ਗੋਲ ਗਿਰੀ ਦਾ ਤੇਲ ਹੈ ਜੀ।
ਠੀਕ ਹੈ ਜੀ। ਹਾਂ,
ਤੇ ਆਹ ਦੇਖੋ ਸਾਡਾ ਸੂਰਜਮੁਖੀ ਦਾ ਜੀ, ਜਿਹਨੂੰ ਸਨਫਲਾਵਰ ਕਹਿੰਦੇ, ਜਿਹੜਾ ਕਿ ਹਾਰਟ ਵਾਸਤੇ ਬਹੁਤ ਵਧੀਆ।
ਠੀਕ ਹੈ ਜੀ।
ਨਾਰੀਅਲ ਤੇਲ ਹੈ ਸਾਡੇ ਕੋਲ, ਕਿਉਂਕਿ ਸਰਦੀ ਆ ਰਹੀ ਹੈ, ਇਹ ਵਰਦਾਨ ਹੈ ਸਰਦੀ ਦਾ।
ਨਾਰੀਅਲ, Coconut Oil ਹੋਇਆ ਪਿਆ।
ਉਸ ਤੋਂ ਅੱਗੇ ਜੋਜੋਬਾ ਸਕਿਨ ਵਾਸਤੇ।
ਜੋਜੋਬਾ, ਇਹ ਕੋਈ ਮਤਲਬ ਫੂਡ ਹੀ ਹੁੰਦਾ ਆਪਣਾ ਬੀਜ?
ਨਹੀਂ, ਇਹ ਸੀਡ ਹੈ, ਤੁਹਾਨੂੰ ਸੀਡ ਵੀ ਦਿਖਾਊਂਗਾ ਮੈਂ ਅੱਗੇ। ਤਾਂ ਇਹ ਜਿਹੜਾ ਤੇਲ ਹੈ ਜੀ ਸਕਿਨ ਦੇ ਵਾਸਤੇ ਹੈ। ਉਸ ਤੋਂ ਬਾਅਦ ਆ ਗਿਆ ਸਾਡਾ ਨਿੰਮ ਦਾ।
ਆ ਰੱਖ ਲਈਏ ਜੀ ਇੱਕ ਮਿੰਟ।
ਕੋਈ ਨਹੀਂ, ਇਹ ਨਿੰਮ ਦਾ ਤੇਲ ਹੈ ਸਰ, ਜਿਹੜਾ ਕਿ ਨਿੰਮ ਦੀ ਨਮੋਲੀ ਦੇ ਵਿੱਚ ਵਾਲੀ ਗਿਰੀ ਚੋਂ ਨਿਕਲਦਾ। ਅਸੀਂ ਤੁਹਾਨੂੰ ਉਹ ਦਿਖਾਉਂਦੇ ਹਾਂ ਗਿਰੀ, ਆਹ ਗਿਰੀ ਹੈ ਸਰ। ਇੱਕ ਆ ਸੈਫ ਫਲਾਵਰ ਦਾ ਤੇਲ ਹੈ ਜੀ, ਹਾਰਟ ਵਾਸਤੇ ਬਹੁਤ ਵਧੀਆ, ਜਿਹਨੂੰ ਆਪਾਂ ਕਹਿੰਦੇ ਹਾਂ ਕੁਸਮ ਦੇ ਫੁੱਲ ਦੇ ਬੀ।
ਇਹ
ਤੁਹਾਨੂੰ ਇਹਦੇ ਮੈਂ ਹਾਂ ਇਹਦੇ ਬੀ ਵੀ ਦਿਖਾਉਣਾ ਤੁਹਾਨੂੰ ਮੈਂ।
ਪੰਜਾਬੀ ਦੇ ਵਿੱਚ ਕਹੀਏ ਤਾਂ।
ਆਹ ਸੀਡ ਹੈ ਇਹਦੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਹੋਰ ਵੀ ਦਿਖਾਓ ਜੀ।
ਉਸ ਤੋਂ ਬਾਅਦ ਆ ਗਏ ਜੀ ਕਾਲੇ ਤਿਲਾਂ ਦਾ ਤੇਲ।
ਇਹ ਕਾਲੇ ਤਿਲ ਆ ਗਏ, ਹਾਂ ਠੀਕ ਹੈ।
ਇਹਦੀ ਕੁਕਿੰਗ ਕਰੋ, ਜੋਤ ਬੱਤੀ ਲਗਾ ਸਕਦੇ ਹੈ, ਇਹਦੀ ਆਪਾਂ ਮਾਲਿਸ਼ ਕਰ ਸਕਦੇ ਹਾਂ।
ਹੂੰ,
ਸਾਡਾ ਬਦਾਮਾਂ ਦਾ ਤੇਲ ਆ ਗਿਆ, ਜਿਹੜਾ ਕਿ ਗੁੜਵੰਦੀ ਬਦਾਮ ਦਾ,
ਠੀਕ ਹੈ ਜੀ।
ਮਤਲਬ ਇਹਨੂੰ ਤੁਸੀਂ ਆਪਾਂ ਪੀ ਸਕਦੇ ਹੋ।
ਮਤਲਬ ਲੋਕਲ ਬਦਾਮ ਨਹੀਂ ਯੂਜ਼ ਕੀਤਾ ਹੋਇਆ।
ਨਹੀਂ, ਲੋਕਲ ਦਾ ਭਾਵ ਇਹ ਹੈ ਜੀ ਪੈਕਿੰਗ ਵਾਲਾ ਮਾਲ ਹੈ। ਇੱਕ ਅਲਸੀ ਦਾ ਆ ਗਿਆ।
ਹਾਂਜੀ। ਅੱਛਾ, ਅਲਸੀ ਦਾ।
ਇਹ ਮਤਲਬ ਤੁਸੀਂ ਇਹ ਸਮਝੋ ਕਿ ਸਾਡੇ ਕੋਲੇ ਫਰੈਸ਼ ਹੀ ਹੁੰਦੇ ਆ, ਫਰੈਸ਼ ਹੀ ਨਿਕਲਦੇ ਆ। ਤੁਸੀਂ ਡੇਟ ਵੀ ਦੇਖ ਸਕਦੇ ਹੋ ਪਿੱਛੇ, ਇਹ ਨਹੀਂ ਹੈਗਾ ਕੋਈ ਮਹੀਨਾ ਪੁਰਾਣਾ, 4 ਮਹੀਨੇ ਪੁਰਾਣੇ, ਨਹੀਂ, ਬਿਲਕੁਲ ਫਰੈਸ਼ ਕੱਢਦੇ ਹਾਂ ਅਸੀਂ।
ਹੂੰ ਹੂੰ ਹੂੰ
ਜਿੰਨੇ ਕੱਢਦੇ ਆ ਉਨੇ ਸੇਲ ਕਰਦੇ ਆ ਜੀ, ਹਫਤੇ ਦੇ ਵਿੱਚ ਹਫਤੇ ਕੱਢੀ ਜਾਂਦੇ ਆ, ਵੇਚੀ ਜਾਂਦੇ ਹਾਂ।
ਪਿਆਜ਼ ਦਾ ਆ ਗਿਆ ਜਿੱਦਾਂ ਮੈਂ ਦੇਖ ਰਿਹਾ ਹਨਾ।
ਪਿਆਜ਼ ਦਾ ਆ ਗਿਆ ਜੀ, ਇਹ ਵਾਲਾਂ ਵਾਸਤੇ ਆ ਗਿਆ ਜੀ।
ਹਾਂਜੀ
ਲਾਸਟ 15 ਕੁ ਦਿਨ ਹੋਏ ਹੈ, ਜਿਹਨੂੰ ਆਪਾਂ ਕਹਿੰਦੇ ਲੌਂਗ ਦਾ ਤੇਲ, ਪਿਓਰ ਲੌਂਗ ਦਾ ਤੇਲ, ਜਿਹੜਾ ਕਿ ਨਹੀਂ ਮਿਲਦਾ ਮਾਰਕੀਟ।
ਹਾਂਜੀ,
ਤੁਸੀਂ ਦੇਖੋ, ਥੋੜ੍ਹਾ ਲਗਾਓ ਤੇ ਇਹਨੂੰ ਰਬ ਕਰੋ ਹੱਥ ਤੇ ਥੋੜ੍ਹਾ ਇੰਨਾ ਕੁ, ਦੇਖੋ ਕਿੰਨਾ ਕੁ ਲਗਾਇਆ ਮੈਂ। ਦੇਖੋ ਇਹਦੀ ਕੋਈ ਖੁਸ਼ਬੂ ਆਈ ਤੁਹਾਨੂੰ?
ਮੈਨੂੰ ਤਾਂ ਐਂ ਲੱਗਦਾ ਵੀ ਲੌਂਗ ਹੀ ਘਸਾ ਰੱਖੇ ਵੱਧ ਦੇ।
ਇਹ ਲੌਂਗ ਹੀ ਹੈ, ਪਿਓਰ ਲੌਂਗ ਹੈ ਸਰ ਇਹ।
ਅੱਛਾ,
ਕੋਈ ਜਾੜ ਦੁਖਦੀ ਹੈ, ਕੋਈ ਸਰਵਾਈਕਲ ਦਾ ਦਰਦ ਹੈ, ਕੋਈ ਢੂਹੀ ਦਾ ਦਰਦ ਹੈ, ਮਤਲਬ ਕੋਈ ਵੀ ਆਪਾਂ ਕਹਿੰਦੇ ਚੀੜਾ ਦਰਦ ਹੈ। ਸਰ ਜਿਵੇਂ ਆਪਾਂ ਕਾਲੇ ਤਿਲ ਦੇਖੇ ਸੀ, ਉਸ 'ਚ ਚਿੱਟੇ ਤਿਲ ਵੀ ਹੈ, ਜਿਹੜਾ ਕਿ ਜੋਤ ਵਾਸਤੇ, ਮਾਲਿਸ਼ ਵਾਸਤੇ, ਹੁਣ ਅੱਗੇ ਆਉਣ ਵਾਲੇ ਦਿਨ ਹੈ, ਦੀਵਾਲੀ ਹੈ, ਕੋਈ ਹੋਰ ਆਪਣੇ, ਇਹ ਵੀ ਯੂਜ਼ ਹੋਊਗਾ।
ਚਿੱਟੇ ਤਿਲਾਂ ਦਾ ਤੇਲ ਵੀ ਹੈਗਾ। ਓਕੇ, ਹਾਂ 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 ਹਾਂ, ਇਹ ਕਿਆ ਲਿਖਿਆ ਹੋਇਆ?
ਇਹ ਕੈਸਟਰ ਹੈ ਸਰ, ਜਿਹਨੂੰ ਕਿ ਆਪਾਂ ਕਹਿੰਦੇ ਰਿੰਡ ਦਾ ਤੇਲ, ਜਿਹੜਾ ਕਿ ਕੌਨਸਟੀਪੇਸ਼ਨ ਆਪਾਂ ਕਹਿੰਦੇ ਕਬਜੀ ਹੋ ਗਈ ਕਿਸੇ ਨੂੰ, ਕਿਸੇ ਦੇ ਕੋਈ ਬਾਲਾਂ ਦੀ ਦਿੱਕਤ ਹੈ, ਇਹ ਤਾਂ ਰਾਮਬਾਣ ਹੈ।
ਅੱਛਾ, ਹਾਂ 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 ਹਾਂ,
ਇਹ ਪਹਾੜੀ ਰੋਜ਼ਮੈਰੀ ਹੈ ਜੀ ਸਾਡੀ, ਆ ਦੇਖੋ,
ਅੱਛਾ, ਠੀਕ ਹੈ ਜੀ।
ਤੁਸੀਂ ਇਹਦੀ ਇੱਕ ਬੂੰਦ ਲਗਾ ਕੇ ਵੀ ਦੇਖੋ, ਤੁਹਾਨੂੰ ਮਜ਼ਾ ਆ ਜਾਊਗਾ, ਵੈਸੇ ਹੀ ਮਜ਼ਾ ਆ ਜਾਊਗਾ ਹੱਥ ਤੇ ਲਾ ਕੇ ਹੀ, ਰੱਬ ਕਰ ਲਓ ਹੱਥ ਤੇ ਹੀ। ਦੇਖੋ ਸਮੈਲ ਇਹਦੀ ਆਇਆ ਨਹੀਂ ਯਾਰ,
ਇਹਦੀ
ਕਪੂਰ ਵਰਗੀ ਹੈ ਪਰ।
ਸਤਿ ਸ਼੍ਰੀ ਅਕਾਲ ਦੋਸਤੋ। ਹੁਣ ਅਗਰ ਤੁਸੀਂ ਮਿਕਸਿੰਗ ਤੇਲ ਯਾਨੀ ਕਿ ਮਿਲਾਵਟੀ ਤੇਲ ਖਾ ਖਾ ਕੇ ਅੱਕ ਚੁੱਕੇ ਹੋ, ਤੁਹਾਨੂੰ ਸ਼ੁੱਧ ਤੇਲ ਹੈ ਜਿਹੜੇ ਨਹੀਂ ਮਿਲਦੇ, ਤਾਂ ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ੋਰੂਮ ਤੇ ਲੈ ਕੇ ਆਏ ਆ ਜਿੱਥੇ ਕਿ ਤੁਸੀਂ ਸ਼ੁੱਧ ਤੇਲ ਦੇ ਨਾਲ ਨਾਲ ਆਪਦੇ ਤੇਲ ਖੁਦ ਵੀ ਕਢਵਾ ਸਕਦੇ ਹੋ। ਯਾਨੀ ਕਿ ਇਹ ਕਹਿ ਲਓ ਵੀ ਹਰ ਤਰ੍ਹਾਂ ਦੇ ਤੇਲ ਦੀ ਖਾਣ ਹੈ। ਉਸ ਖਾਣ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ Bathinda ਸ਼ਹਿਰ ਦੇ ਵਿੱਚ। Bathinda ਸ਼ਹਿਰ ਦੇ ਵਿੱਚ ਤੇਲ ਪ੍ਰੋਸੈਸਿੰਗ ਯੂਨਿਟ ਹੈ ਜਿਹੜਾ ਇਹਨਾਂ ਨੇ ਆਪ ਦਾ ਲਾਇਆ ਹੋਇਆ, ਆਪ ਦਾ ਤੇਲ ਕੱਢ ਕੇ ਇਹ ਜਿਹੜਾ ਸਪਲਾਈ ਕਰਦੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਆਪਾਂ ਕਰਾਂਗੇ, ਕਿਵੇਂ ਤੇਲ ਨਿਕਲਦਾ ਹੈ, ਕੀ ਉਹਨਾਂ ਦੀ ਕੁਆਲਿਟੀ ਹੈ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਮੈਂ ਇੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਿਲਾਵਟੀ ਚੀਜ਼ ਖਾਣ ਨਾਲੋਂ ਤਾਂ ਨਾ ਖਾਧੀ ਚੰਗੀ ਹੈ। ਜੇ ਤੁਸੀਂ ਮਿਲਾਵਟੀ ਤੇਲਾਂ ਦੀ ਵਰਤੋਂ ਕਰ ਰਹੇ ਹੋ ਤਾਂ ਆਪਣੀ ਸਿਹਤ ਨਾਲ ਕਿਤੇ ਨਾ ਕਿਤੇ ਇੱਕ ਘਿਨਾਉਣੀ ਹਰਕਤ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਉਹ ਕਰ ਰਹੇ ਹੋ, ਸਿਹਤ ਨੂੰ ਖਰਾਬ ਕਰ ਰਹੇ ਹੋ, ਉਹਦੇ ਵਿੱਚ ਜ਼ਹਿਰ ਹੈ ਜਿਹੜਾ ਆਪਣੇ ਤੌਰ ਤੇ ਤੁਸੀਂ ਸਿੱਟ ਰਹੇ ਹੋ। ਤੇ ਜੇ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਸਰੀਰ ਦੇ ਵਿੱਚ ਤੁਸੀਂ ਆਪ ਪੈਦਾ ਕਰ ਰਹੇ ਹੋ। ਅੱਜ ਇਸੇ ਹੀ ਤੇਲ ਦੇ ਖਾਣ ਦੇ ਉੱਪਰ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਆ, ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਸਰ ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਸਰ।
ਆਪਾਂ ਸਭ ਤੋਂ ਪਹਿਲਾਂ ਜਿਵੇਂ ਅੱਜ ਦਾ ਬਹੁਤ ਵੱਡਾ ਮੁੱਦਾ ਹੈ ਮਿਲਾਵਟ ਦਾ, ਕਿਉਂਕਿ ਬੰਦਾ ਯਕੀਨ ਕਰੇ ਤਾਂ ਕਿਸ ਤੇ ਕਰੇ, ਕਿਉਂਕਿ ਮਿਲਾਵਟ ਹੈ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ।
ਹਾਂਜੀ ਸਰ। ਹਾਂਜੀ
ਤੇ ਆਪਣੇ ਜਿਹੜੇ ਤੇਲ ਮੈਂ ਦੇਖ ਲਏ, ਦੇਖੋ ਪੂਰਾ ਭੰਡਾਰ ਹੀ ਹੈ, ਹਨਾ, ਹਰ ਪ੍ਰਕਾਰ ਦਾ ਤਕਰੀਬਨ ਤੇਲ ਆ।
ਹਾਂਜੀ ਹਾਂਜੀ
ਆਪਾਂ ਇਹ ਕਿਵੇਂ ਦਾਅਵਾ ਕਰ ਸਕਦੇ ਹਾਂ ਵੀ ਸਾਡੇ ਤੇਲ ਦੇ ਵਿੱਚ ਸ਼ੁੱਧਤਾ ਹੈ?
ਸਰ, ਅਸੀਂ ਇਹ ਕਹਿੰਦੇ ਹਾਂ ਵੀ ਅੱਖਾਂ ਦੇ ਸਾਹਮਣੇ ਕਢਾਓ। ਪਹਿਲੀ ਗੱਲ ਤਾਂ ਕੋਈ ਵੀ ਤੇਲ ਆ, ਹੁਣ ਜਿਵੇਂ ਤੁਸੀਂ ਆਏ ਐਂਟਰ ਕੀਤੇ ਸੀਗੇ, ਅਸੀਂ ਬਦਾਮ ਦਾ ਤੇਲ ਕੱਢ ਰਹੇ ਸੀਗੇ, ਤੁਹਾਡੇ ਅੱਖਾਂ ਸਾਹਮਣੇ ਨਿਕਲ ਰਿਹਾ ਸੀਗਾ, ਤਾਂ ਹੁਣ ਵੀ ਨਿਕਲ ਰਿਹਾ ਸੀ, ਰੋਕਿਆ ਤਾਂ ਮਤਲਬ ਪਿਓਰ ਨਿਕਲ ਰਿਹਾ।
ਕੱਢ ਬਿਲਕੁਲ, ਹਾਂ ਬਿਲਕੁਲ।
ਸਾਹਮਣੇ ਡੱਬਾ ਖੋਲਾਂਗੇ ਬਦਾਮਾਂ ਦਾ ਜੀ, ਤੁਹਾਡੇ ਸਾਹਮਣੇ ਕੱਢਾਂਗੇ, ਕੋਈ ਉਹਦੇ ਵਿੱਚ ਲੁਕੋ ਨਹੀਂ, ਕੋਈ ਮਿਕਸਿੰਗ ਨਹੀਂ, ਕੁਛ ਨਹੀਂ।
ਹੂੰ ਹੂੰ ਆ ਜੇ ਕਿਸੇ ਨੂੰ ਇਹ ਲੱਗਦਾ ਹੈਗਾ ਵੀ ਮਿਕਸਿੰਗ ਹੈਗੀ ਹੈ ਤਾਂ ਆਪਦਾ ਕੋਲੇ ਖੜ ਕੇ ਤੇਲ ਕਢਵਾ ਕੇ ਲੈ ਜੇ।
ਕੋਲੇ ਖੜ ਕੇ ਕਢਾਓ ਜੀ।
ਹਾਂ,
ਬਾਕੀ ਸਭ ਤੋਂ ਵੱਡੀ ਆਪਾਂ ਕਹਿੰਦੇ ਲੈਬ ਆਪਣੀ ਜੀਭ ਹੈ ਜਾਂ ਆਪਣੀ ਸਕਿਨ ਆ, ਉਹ ਦੱਸਦੀ ਹੈ ਵੀ ਇਹ ਤੇਲ ਮਿਲਾਵਟ ਹੈ ਜਾਂ ਕੋਈ ਤੇਲ 'ਚ ਸਮੈਲ ਹੈ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਤੋਂ ਆਪਾਂ ਰਾਹਤ ਹੈ।
ਕਿਹੜੇ ਕਿਹੜੇ ਤੇਲ ਹੈ ਜਿਹੜੇ ਆਪਣੇ ਕੋਲੇ ਮਿਲ ਜਾਂਦੇ ਆ?
ਆਪਣੇ ਕੋਲ 40 ਪਲੱਸ ਤੇਲ ਹੈ ਜੀ। ਜਿਵੇਂ ਆਪਾਂ ਆ ਜਾਓ, ਇਸ ਤੋਂ ਤੇਲ ਤੋਂ ਸਟਾਰਟਿੰਗ ਕਾਲੀ ਸਰੋਂ ਦਾ ਤੇਲ ਹੈ ਸਰ।
ਹਾਂਜੀ,
ਇਹਦਾ ਰੰਗ ਦੇਖੋ,
ਬਿਲਕੁਲ ਸਹੀ ਗੱਲ ਹੈ ਜੀ।
ਸਹੀ ਰੰਗ ਹੈ ਜੀ ਇਹਦਾ ਜਮਾ। ਇਹ ਕੋਲਡ
ਹੁਣ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਵੀ ਰੰਗ ਕਿਹਦੇ ਵਰਗਾ, ਵੀ ਰੰਗ ਵਧੀਆ ਹੈ।
ਰੰਗ ਵਧੀਆ, ਹਾਂਜੀ।
ਹਾਂਜੀ,
ਤੇ ਮਤਲਬ ਇਹ ਵੀ ਇੱਕ ਦਾਰੂ ਹੀ ਹੈ, ਆਪਣੀ ਆਪ ਦੀ ਦਾਰੂ ਹੈ, ਇਹ ਵੀ ਦਾਰੂ ਹੈ ਇੱਕ ਤਰ੍ਹਾਂ ਦੀ, ਆਪਾਂ ਕਹਿ ਕੇ ਚੱਲੀਏ ਤਾਂ।
ਹਾਂ ਬਿਲਕੁਲ ਜੀ ਜੀ।
ਤਾਂ ਇਹ ਜਿਹੜਾ ਤੇਲ ਹੈ ਕੋਲਡ ਪ੍ਰੈਸ ਹੈ ਜੀ, ਇਸ 'ਚ ਕੋਈ ਸਮੈਲ ਨਹੀਂ, ਦੂਜੇ ਤੇਲਾਂ ਨਾਲੋਂ ਅੱਧਾ ਲੱਗਦਾ।
ਹਾਂਜੀ।
ਜੇ ਆਪਾਂ ਕਹੀਏ ਕੋਈ ਐਕਸਪੈਲਰ ਹੈ ਜਾਂ ਕੋਲੂ, ਉਹਨਾਂ 'ਚ ਪਾਣੀ ਦਾ ਛਿੱਟਾ ਲੱਗਦਾ ਹੈ, ਪਾਣੀ ਨਾਲ ਨਿਕਲਦਾ ਹੈ।
ਹੂੰ
ਇਹਦੇ ਵਿੱਚ ਕੋਈ ਪਾਣੀ ਐਡ ਨਹੀਂ, ਕੋਈ ਮੋਇਸਚਰ ਨਹੀਂ।
ਹੂੰ
ਇਹਦੀ ਸ਼ੈਲਫ ਲਾਈਫ ਜਿੰਨੀ ਕਹੋ ਥੋੜ੍ਹੀ ਹੈ,
ਅੱਛਾ, ਕਿੰਨਾ ਚਿਰ ਵੀ ਰੱਖ ਸਕਦੇ ਹਾਂ, ਕੋਈ ਦਿੱਕਤ ਨਹੀਂ।
ਕੋਈ ਖਰਾਬ ਨਹੀਂ। ਇੱਕ ਡੇਟ ਜ਼ਰੂਰ ਅਸੀਂ ਪਾਉਂਦੇ ਹਾਂ, ਇਹਦੀ ਲਾਈਫ ਲਿਖਦੇ ਹਾਂ ਗੌਰਮੈਂਟ ਵੱਲੋਂ, ਜਿਹੜਾ ਵੀ ਹੈ ਕੋਈ ਬੈਚ ਨੰਬਰ, ਡੇਟ, ਰੇਟ, ਸਾਰਾ ਕੁਝ ਆਪਾਂ ਨੂੰ ਕਰਨਾ ਪੈਂਦਾ ਹੈ।
ਚਲੋ ਹਾਂ ਬਿਲਕੁਲ ਬਿਲਕੁਲ ਕਰਨਾ ਪੈਂਦਾ ਜੀ।
ਉਸ ਤੋਂ ਬਾਅਦ ਆ ਗਿਆ ਜੀ ਪੀਲੀ ਸਰੋਂ, ਇਹ ਵੀ ਬਹੁਤ ਸੇਲ ਹੋ ਰਿਹਾ ਅੱਜ ਕੱਲ੍ਹ ਜੀ।
ਜੀ ਠੀਕ ਹੈ। ਇਹ ਕਾਲੀ ਤੇ ਪੀਲੀ ਸਰੋਂ ਦੇ ਵਿੱਚ ਕੀ ਫਰਕ ਕੀ ਹੁੰਦਾ?
ਦੇਖੋ ਇਹਦਾ ਰੰਗ, ਇਹਦੇ ਵਿੱਚ ਸਰ ਓਮੇਗਾ 3, 6, 9 ਤੇ ਓਲਿਕ ਐਸਿਡ ਹੈ, ਜਿਹੜਾ ਕਿ ਆਪਾਂ ਕਹਿੰਦੇ ਹਾਂ ਕੋਈ ਚੀਜ਼ ਖਾ ਲਈ, ਕੋਈ ਆਪਾਂ ਕਹਿੰਦੇ ਹਾਂ ਤੇਜ਼ਾਬ ਬਣ ਗਿਆ, ਉਹ ਬਣ ਗਿਆ, ਉਹ ਸਾਰੀਆਂ ਚੀਜ਼ਾਂ ਤੋਂ ਰਾਹਤ ਹੈ।
ਹਾਂ ਠੀਕ ਹੈ, ਯਾਨੀ ਕਿ ਇਹ ਤਾਂ ਇਹ ਕਹਿ ਲਓ ਆਪਾਂ ਦੇਸੀ ਘਿਓ ਦੇ ਤੌਰ ਤੇ ਵਰਤ ਸਕਦੇ ਹਾਂ।
ਇਹਦੀ ਆਪਾਂ ਕੁਕਿੰਗ ਕਰੀਏ ਬਹੁਤ ਵਧੀਆ। ਇਹ ਦੇਸੀ ਘਿਓ ਕਹਿ ਕੇ ਵਿਕਦਾ ਜੀ, ਐਂ ਲਾ ਲਓ ਦੇਸੀ ਘਿਓ ਹੀ ਵਿਕਦਾ ਜੀ ਕਹਿ ਕੇ।
ਅੱਛਾ, ਠੀਕ ਹੈ ਜੀ।
ਉਹ ਤੋਂ ਬਾਅਦ ਆ ਗਈ ਮੂੰਗਫਲੀ, ਸਪੈਸ਼ਲ ਗਿਰੀ ਹੈ, ਗੁਜਰਾਤ ਦੀ ਗੋਲ ਗਿਰੀ ਦਾ ਤੇਲ ਹੈ ਜੀ। ਦੇਖੋ ਮੂੰਗਫਲੀ ਸਰ ਇੱਕ ਤਾਂ 80 ਰੁਪਏ ਕਿਲੋ ਆਉਂਦੀ ਹੈ ਮਾਰਕੀਟ 'ਚ, ਲੋਕਲ ਆਮ ਹੀ ਮਿਲਦੀ ਹੈ।
ਅੱਛਾ, ਇਹ ਮੂੰਗਫਲੀ ਵੀ ਗੁਜਰਾਤ ਤੋਂ ਆਉਂਦੀ ਹੈ ਗਿਰੀ? ਆਉਂਦੀ ਹੈ ਜੀ।
ਇੱਕ ਜਿਹਨੂੰ ਆਪਾਂ ਕਹਿ ਦਿੰਦੇ ਵੀ ਸਿੰਘਦਾਨਾ ਹੈ ਜਾਂ ਹੋਰ ਹੈ, 130 ਰੁਪਏ ਤੋਂ ਸਟਾਰਟ ਹੁੰਦੀ ਹੈ।
ਹੂੰ
ਇਹ ਉਸ ਦਾ ਤੇਲ ਕੱਢਿਆ ਹੋਇਆ ਜੀ। ਦੇਖੋ ਇਹਦਾ ਰੰਗ ਦੇਖੋ, ਇਹਦੀ ਖੁਸ਼ਬੂ ਬੜੀ ਜ਼ਬਰਦਸਤ ਹੈ।
ਠੀਕ ਹੈ। ਮਤਲਬ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣੇ ਜਿੰਨੇ ਵੀ ਦੇਖਣ ਵਾਲੇ ਵੀਰ ਆ, ਚਾਹਣ ਵਾਲੇ ਆਪਾਂ ਨੂੰ ਵੀ ਜਿਹੜਾ ਆਪਾਂ ਸੀਡ ਵਰਤਦੇ ਆ ਤੇਲ ਵਾਸਤੇ, ਉਹਦੀ ਵੀ ਕੁਆਲਿਟੀ ਬੈਸਟ ਹੈ।
ਹਾਂਜੀ ਹਾਂਜੀ, ਉਹਦੀ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ।
ਹਾਂ
ਤੇ ਆਹ ਦੇਖੋ ਸਾਡਾ ਸੂਰਜਮੁਖੀ ਦਾ ਜੀ, ਜਿਹਨੂੰ ਸਨਫਲਾਵਰ ਕਹਿੰਦੇ, ਜਿਹੜਾ ਕਿ ਹਾਰਟ ਵਾਸਤੇ ਬਹੁਤ ਵਧੀਆ।
ਠੀਕ ਹੈ ਜੀ। ਓਕੇ, ਜਿਹੜਾ ਹਾਰਟ ਦੇ ਮਰੀਜ਼ਾਂ ਵਾਸਤੇ ਇੱਕ ਵਰਦਾਨ ਹੀ ਹੈ।
ਹਾਂ, ਬਹੁਤ ਵਧੀਆ। ਰਿਫਾਈਂਡਰ ਸਭ ਆਪਾਂ ਕਹਿੰਦੇ ਵੀ ਖਾਈ ਜਾਂਦੇ ਹਾਂ, ਚਲੋ ਤਾਂ ਰਿਫਾਈਂਡਾਂ 'ਚ ਕੀ ਹੈ ਜੀ, ਤੁਹਾਨੂੰ ਪਤਾ ਹੀ ਹੈ।
ਹੂੰ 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 ਤੇ ਇਸ ਤੋਂ ਬਿਨਾਂ ਹੋਰ ਆਪਾਂ ਦੇਖੀਏ ਜੇ
ਮਤਲਬ ਹੋਰ ਆਪਣੇ ਜਿਵੇਂ ਆ ਜਾਓ, ਨਾਰੀਅਲ ਤੇਲ ਹੈ ਸਾਡਾ ਜੀ, ਕਿਉਂਕਿ ਸਰਦੀ ਆ ਰਹੀ ਹੈ, ਇਹ ਵਰਦਾਨ ਹੈ ਸਰਦੀ ਦਾ।
ਨਾਰੀਅਲ Coconut ਆਇਲ ਹੋਇਆ ਗਾ। ਓਕੇ,
ਇਹਦੀ ਕੁਕਿੰਗ ਤੇ ਪੀ ਲਓ ਇਹਨੂੰ ਡਾਇਰੈਕਟ, ਡਾਇਰੈਕਟ ਪੀ ਲਓ ਜੀ ਇਹਨੂੰ, ਕੋਈ ਸਮੈਲ ਨਹੀਂ, ਕੁਛ ਨਹੀਂ।
ਅੱਛਾ, ਡਾਇਰੈਕਟ ਵੀ ਪੀ ਸਕਦੇ।
ਗੋਲੇ ਦਾ ਨਿਕਲਿਆ ਹੋਇਆ ਜੀ, ਖੁਦ ਕੱਢਿਆ ਹੋਇਆ ਸੀ।
ਹੂੰ
ਅਸੀਂ ਜਿੰਨੇ ਵੀ ਤੇਲ ਕੱਢਦੇ ਹਾਂ ਉਹਦੇ ਸੀਡ ਜਾਂ ਕੋਈ ਵੀ ਕਹਿੰਦੇ ਆਪਾਂ ਨਾਰੀਅਲ, ਬਦਾਮ, ਕੋਈ ਨਿੰਮ ਦਾ ਕੋਈ ਵੀ ਤੇਲ ਹੈ, ਤੁਹਾਨੂੰ ਮੈਂ ਮਾੜਾ ਜਿਹਾ ਇੱਕ ਡ੍ਰੌਪਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹਾਂ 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 ਮੈਂ ਰੱਖ ਦਿੰਦਾ, ਕੋਈ ਗੱਲ ਇੱਥੇ ਉੱਪਰ ਹੀ ਰੱਖ ਦਿੰਦੇ ਆ।
ਤੁਸੀਂ ਇਹਦੇ ਦੋ ਬੂੰਦਾਂ ਪੀ ਕੇ ਦੱਸੋ ਵੀ ਕਿਵੇਂ ਲੱਗਦਾ ਤੁਹਾਨੂੰ। ਆਹੀ ਚਮਚ ਚਮਚ ਨਾਲ ਪੀਓ।
ਐਂ ਪਾ ਦਿਓ, ਕੋਈ ਨਹੀਂ, ਤੁਸੀਂ ਲੈ ਲਓ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖੋ, ਤੁਸੀਂ ਦੱਸੋ, ਆਇਆ ਮਜ਼ਾ?
ਬਾਕੀ ਜੀ ਬਾਕੀ ਕੁਆਲਿਟੀ ਹੈਗੀ ਹੈ।
ਆਇਆ ਮਜ਼ਾ, ਟੇਸਟ ਆਇਆ ਜੀ? ਹਾਂ, ਬਸ ਇਹਦੀ ਕੁਕਿੰਗ ਕਰੋ।
ਲੈ ਦੋਸਤੋ, ਤੁਹਾਡੇ ਸਾਹਮਣੇ ਪੀਤਾ ਹੈ, ਠੀਕ ਹੈ ਨਾ, ਤੇ ਵਾਕਈ ਕੁਆਲਿਟੀ ਹੈਗੀ ਆ। ਬਾਕੀ ਕੋਕੋਨਟ ਦਾ ਟੇਸਟ ਆਉਂਦਾ, ਜਿਵੇਂ ਆਪਾਂ ਕੋਕੋਨਟ ਦੀ ਗਿਰੀ ਨਹੀਂ ਖਾਧੀ ਹੁੰਦੀ, ਕੱਚੀ ਗਿਰੀ, ਹਨਾ, ਉਹ ਉਦਾਂ ਦਾ ਟੇਸਟ ਆਉਂਦਾ।
ਆਂਦਾ ਜੀ ਕੱਚੀ, ਹਾਂ, ਉਹ ਗਿਰੀ ਗਿਰੀ ਦਾ ਟੇਸਟ ਹੈ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਉਸ ਤੋਂ ਅੱਗੇ ਆਪਾਂ ਚੱਲੀਏ ਜੀ।
ਉਸ ਤੋਂ ਅੱਗੇ ਜੋਜੋਬਾ ਸਕਿਨ ਵਾਸਤੇ।
ਜੋਜੋਬਾ, ਇਹ ਕੋਈ ਮਤਲਬ ਫੂਡ ਹੀ ਹੁੰਦਾ ਆਪਣਾ ਬੀਜ?
ਨਹੀਂ, ਇਹ ਸੀਡ ਹੈ, ਤੁਹਾਨੂੰ ਸੀਡ ਵੀ ਦਿਖਾਊਂਗਾ ਮੈਂ ਅੱਗੇ। ਤਾਂ ਇਹ ਜਿਹੜਾ ਤੇਲ ਹੈ ਜੀ, ਸਕਿਨ ਦੇ ਵਾਸਤੇ ਹੈ।
ਓਕੇ। ਇਹ ਸੀਡ ਕਿੱਥੋਂ ਪੈਦਾ ਹੁੰਦਾ ਜੀ? ਆਪਾਂ ਇਸ ਤੇ ਥੋੜੀ ਜਿਹੀ ਚਰਚਾ ਕਰ।
ਇੰਡੀਆ 'ਚ ਮਿਲਦਾ, ਰਾਜਸਥਾਨ 'ਚ ਮਿਲ ਜਾਂਦਾ ਜੀ। ਆਹ ਸੀਡ ਹੈ ਇਹਦਾ।
ਅੱਛਾ, ਆਹ ਵਾਲਾ ਸੀਡ ਹੈ, ਠੀਕ ਹੈ। ਆਹ ਦਿਖਾ ਦਿਓ ਨੇੜੇ ਕਰਕੇ। ਆਹ ਵਾਲਾ ਸੀਡ ਹੈ, ਇਹਦਾ ਤੇਲ ਹੈ ਇਹ। ਅੱਛਾ, ਇਹਦਾ ਨਾਮ ਹੀ ਇਹ ਹੈਗਾ ਜੀ ਜੋਜੋਬਾ?
ਹਾਂ, ਇਹ ਮਤਲਬ ਜਿੰਨੀਆਂ ਵੀ ਕਰੀਮਾਂ ਆਉਂਦੀਆਂ, ਆਪਾਂ ਕਹਿ ਦਈਏ ਇੰਡੀਆ ਦੀਆਂ, ਬਾਹਰਲੀਆਂ, ਸਾਰੀਆਂ ਕਰੀਮਾਂ ਦੇ ਵਿੱਚ ਇਹ ਤੇਲ ਹੁੰਦਾ ਹੈ, ਪਰ ਅਸੀਂ ਡਾਇਰੈਕਟ ਸੀਡ ਚੋਂ ਕੱਢ ਕੇ ਸੇਲ ਕਰਦੇ ਹਾਂ।
ਹਾਂਜੀ।
ਇਹ ਸਾਡੀ ਬਹੁਤ ਵਧੀਆ ਸੇਲ ਹੈ।
ਅੱਛਾ, ਜਿੰਨੀ ਵੀ ਸਕਿਨ ਕਰੀਮ ਜਿਹੜੀ ਆਉਂਦੀ ਹੈ।
ਹਾਂਜੀ, ਜਿੰਨੀਆਂ ਵੀ ਆਉਂਦੀਆਂ, ਕੋਈ ਚਾਹੇ ਇੰਡੀਆ ਦੀਆਂ ਚਾਹੇ ਬਾਹਰਲੀਆਂ, ਕੋਈ ਵੀ ਆਉਂਦੀਆਂ। ਉਦੋਂ ਬਾਅਦ ਆ ਗਿਆ ਸਾਡਾ ਨਿੰਮ ਦਾ।
ਆਹ ਰੱਖ ਲਈਏ ਜੀ, ਇੱਕ ਮਿੰਟ।
ਕੋਈ ਨਹੀਂ, ਇਹ ਨਿੰਮ ਦਾ ਤੇਲ ਹੈ ਸਰ, ਜਿਹੜਾ ਕਿ ਨਿੰਮ ਦੀ ਨਮੋਲੀ ਦੇ ਵਿੱਚ ਵਾਲੀ ਗਿਰੀ ਚੋਂ ਨਿਕਲਦਾ। ਅਸੀਂ ਤੁਹਾਨੂੰ ਉਹ ਦਿਖਾਉਂਦੇ ਹਾਂ ਗਿਰੀ, ਆਹ ਗਿਰੀ ਹੈ ਸਰ। ਮੰਨ ਲਓ ਜਿਹੜਾ ਵੀ ਤੇਲ ਅਸੀਂ ਕੱਢਾਂਗੇ, ਤੁਸੀਂ ਕੋਈ ਸਾਹਮਣੇ ਕਢਾਉਣਾ, ਸਾਹਮਣੇ ਵੀ ਕੱਢਾਂਗੇ, ਇਹ ਨਹੀਂ ਵੀ ਅਸੀਂ ਕੋਈ।
ਹਾਂ, ਮੈਂ ਉਹੀ ਕਹਿੰਦਾ, ਇਹ ਕੱਲੀ ਗਿਰੀ ਹੈ। ਅੱਛਾ, ਹਾਰਡ
ਇਹ ਗਿਰੀ ਹੈ, ਨਮੋਲੀ ਦੇ ਅੰਦਰਲੀ ਗਿਰੀ, ਹਾਰਡ ਨਹੀਂ, ਸੌਫਟ ਹੈ। ਖੁਸ਼ਬੂ ਦੇਖੋ ਇਹਦੀ ਤੁਸੀਂ, ਖੋਲ ਲਓ ਇਹਨੂੰ। ਆਂਦੀ ਹੈ ਜੀ?
ਬਾਕੀ ਹੁੰਦੀ ਹੈ ਜੀ ਨਿੰਮ ਦੀ, ਕੜੱਤਣ ਮਾਰਦੀ ਹੈ
ਹਾਂਜੀ, ਕੜਤਨ ਮਾਰਦੀ। ਇਹ ਸਕਿਨ ਵਾਸਤੇ ਬਹੁਤ ਵਧੀਆ ਜੀ।
ਜੀ।
ਕੋਈ ਆਪਾਂ ਕਹਿੰਦੇ ਵੀ ਆਪਾਂ ਕਿਤੇ ਇਹੀ ਜਗ੍ਹਾ ਬੈਠੇ ਹਾਂ, ਪਾਰਕ 'ਚ ਬੈਠੇ ਹਾਂ, ਲੱਤਾਂ ਨੂੰ ਮੱਛਰ ਹੀ ਖਾਈ ਜਾਂਦਾ ਹੈ, ਦੋ ਬੂੰਦਾਂ ਲਾ ਲਓ, ਤੁਹਾਡੇ ਕੀ ਤੁਹਾਡੇ ਨਾਲ ਵਾਲੇ ਦੇ ਵੀ ਨੇੜੇ ਨਹੀਂ ਆਉਣਾ।
ਹਾਂਜੀ ਹਾਂਜੀ।
ਕਿਸੇ ਨੂੰ ਮੱਛਰ ਤੋਂ, ਕਿਸੇ ਨੂੰ ਸ਼ੂਗਰ ਹੈ, ਪੈਰਾਂ ਨੀਚੇ ਮਾਲਿਸ਼ ਕਰੋ, ਕਿਉਂਕਿ ਸ਼ੂਗਰ ਹਮੇਸ਼ਾ ਪੈਰਾਂ ਤੋਂ ਚੱਲਦੀ ਹੈ।
ਇਹ ਅੱਛਾ, ਮੱਛਰ ਤੋਂ ਵੀ ਫਾਇਦਾ ਕਰਦਾ ਹੈ। ਹਾਂਜੀ।
ਬਹੁਤ ਵਧੀਆ ਚੀਜ਼ ਹੈ ਜੀ ਇਹ, ਬਹੁਤ ਵਧੀਆ,
ਸ਼ੂਗਰ ਦੇ ਤਾਂ ਮਰੀਜ਼ ਹੀ ਬਹੁਤ ਜ਼ਿਆਦਾ ਲੋਕ।
ਬਹੁਤ।
ਭਰਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਕੰਮ ਦੀ ਵੀਡੀਓ ਹੈ। ਹੁਣ ਇਹ ਦੇਖ ਲਓ ਵੀ ਇਹ ਤਕਰੀਬਨ ਮੈਨੂੰ ਇਹ ਲੱਗਦਾ ਵੀ ਹਰ ਇੱਕ ਘਰ ਛੱਡ ਕੇ ਸ਼ੂਗਰ ਦਾ ਮਰੀਜ਼ ਹੈ, ਤੇ ਉਹਦੇ ਵਾਸਤੇ ਜਿਹੜਾ ਨਿੰਮ ਦਾ ਤੇਲ ਹੈ ਵਰਦਾਨ ਹੈ।
ਇੱਕ ਤੁਹਾਨੂੰ ਮੈਂ ਹੋਰ ਦਿਖਾਉਂਦਾ ਜੀ।
ਹਾਂਜੀ।
ਇੱਕ ਆ ਸੈਫ ਫਲਾਵਰ ਦਾ ਤੇਲ ਹੈ ਜੀ, ਹਾਰਟ ਵਾਸਤੇ ਬਹੁਤ ਵਧੀਆ, ਜਿਹਨੂੰ ਆਪਾਂ ਕਹਿੰਦੇ ਹਾਂ ਕੁਸਮ ਦੇ ਫੁੱਲ ਦੇ ਬੀ।
ਇਹ
ਤੁਹਾਨੂੰ ਇਹਦੇ ਮੈਂ, ਹਾਂ, ਇਹਦੇ ਬੀ ਵੀ ਦਿਖਾਉਣਾ ਤੁਹਾਨੂੰ ਮੈਂ।
ਪੰਜਾਬੀ ਦੇ ਵਿੱਚ ਕਹੀਏ ਤਾਂ।
ਆਹ ਸੀਡ ਹੈ ਇਹਦੇ ਜੀ।
ਠੀਕ ਹੈ ਜੀ।
ਮਤਲਬ ਜਿਹੜਾ ਵੀ ਤੇਲ ਤੁਸੀਂ ਚੱਕੋਗੇ ਸਾਡੇ ਕੋਲੋਂ, ਅਸੀਂ ਆਪ ਕੱਢਿਆ ਵਾ ਹੋਊਗਾ।
ਨਹੀਂ, ਇਹ ਸੀਡ ਵੀ ਬਾਹਰੋਂ ਆਉਂਦੇ ਜੀ?
ਇਹ ਸੀਡ ਵੀ ਬਾਹਰੋਂ ਰਾਜਸਥਾਨ ਚੋਂ ਮਿਲਦੇ ਆ ਜੀ।
ਕਿਉਂਕਿ ਆਪਣੇ ਲੋਕਲ ਤਾਂ ਮੈਂ ਕਦੇ ਦੇਖੇ ਨਹੀਂ।
ਲੋਕਲ ਤਾਂ ਨਹੀਂ, ਲੋਕਲ ਅਸੀਂ ਕੋਈ ਲੈਂਦੇ ਵੀ ਨਹੀਂ ਐਵੇਂ ਤੁਹਾਨੂੰ ਕਿ ਕੋਈ ਸੀਡ ਕੋਈ ਪਰਚੇਜ ਹੈ ਨਹੀਂ ਲੋਕਲ, ਕੋਈ ਪਰਚੇਜ ਨਹੀਂ।
ਲੋਕਲ ਕੋਈ ਪਰਚੇਜ ਨਹੀਂ।
ਤਾਂ ਇਹ ਤੇਲ ਬਹੁਤ ਵਧੀਆ ਹੈ, ਟੇਸਟ ਬਹੁਤ ਵਧੀਆ ਇਹਦਾ ਜੀ।
ਠੀਕ। ਇਹ ਕੀ ਕੰਮ ਆਉਂਦਾ ਜੀ?
ਇਹ ਹਾਰਟ ਵਾਸਤੇ ਵਧੀਆ, ਕੁਕਿੰਗ ਦੇ ਕੰਮ ਆਉਂਦਾ ਜੀ।
ਨਹੀਂ, ਇਹ ਡਾਇਰੈਕਟ ਹੀ ਪੀਂਦੇ ਆ ਵੀ?
ਨਹੀਂ, ਕੁਕਿੰਗ ਸਬਜ਼ੀ ਬਣਦੀ ਇਹਦੀ।
ਓਨਲੀ ਕੁਕਿੰਗ ਵਾਸਤੇ।
ਹਾਂਜੀ।
ਠੀਕ ਹੈ ਜੀ।
ਤਾਂ ਹੋਰ ਦਿਖਾਉਂਦਾ ਤੁਹਾਨੂੰ ਮੈਂ।
ਹਾਂਜੀ ਹਾਂਜੀ, ਹੋਰ ਵੀ ਦਿਖਾਓ ਜੀ।
ਉਸ ਤੋਂ ਬਾਅਦ ਆ ਗਏ ਜੀ ਕਾਲੇ ਤਿਲਾਂ ਦਾ ਤੇਲ।
ਇਹ ਕਾਲੇ ਤਿਲ ਆ ਗਏ, ਹਾਂ ਠੀਕ ਹੈ।
ਇਹਦੀ ਕੁਕਿੰਗ ਕਰੋ, ਜੋਤ ਬੱਤੀ ਲਗਾ ਸਕਦੇ ਹੈ, ਇਹਦੀ ਆਪਾਂ ਮਾਲਿਸ਼ ਕਰ ਸਕਦੇ ਹਾਂ। ਬਹੁਤ ਵਧੀਆ ਤੇਲ।
ਮਾਸਪੇਸ਼ੀਆਂ ਵਾਸਤੇ ਸਹੀ ਹੈ।
ਹਾਂ, ਬਹੁਤ ਵਧੀਆ, ਸਕਿਨ ਵਾਸਤੇ ਬਹੁਤ ਵਧੀਆ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡਾ ਬਦਾਮਾਂ ਦਾ ਤੇਲ ਆ ਗਿਆ, ਜਿਹੜਾ ਕਿ ਗੁੜਵੰਦੀ ਬਦਾਮ ਦਾ।
ਤੇ ਠੀਕ ਹੈ ਜੀ।
ਮਤਲਬ ਇਹਨੂੰ ਤੁਸੀਂ ਆਪਾਂ ਪੀ ਸਕਦੇ ਹੋ।
ਮਤਲਬ ਲੋਕਲ ਬਦਾਮ ਨਹੀਂ ਯੂਜ਼ ਕੀਤਾ ਹੋਇਆ,
ਨਹੀਂ, ਲੋਕਲ ਦਾ ਭਾਵ ਇਹ ਹੈ ਜੀ, ਪੈਕਿੰਗ ਵਾਲਾ ਮਾਲ ਹੈ। ਆਪਾਂ ਕਹੀਏ ਵੀ ਅੱਛੀ ਕੁਆਲਿਟੀ ਦਾ ਕੋਈ ਡੱਬੇ ਸਾਡੇ ਕੋਲ ਜਿਹੜੇ ਪੈਕਿੰਗ ਵਾਲੇ ਆਉਂਦੇ ਆ, ਦੇਖੋ ਅਸੀਂ ਕਹੀਏ ਵੀ ਆਪਾਂ ਆਹ ਮਾਮਰਾ ਬਦਾਮ ਆ ਗਿਆ, ਇਹਦਾ ਵੀ ਕੱਢਦੇ ਹਾਂ ਅਸੀਂ।
ਵੀ ਅੱਛੀ ਕੁਆਲਿਟੀ ਦਾ ਹੈ। ਹੂੰ ਹੂੰ ਹਾਂਜੀ।
ਇੱਕ ਇਹਨਾਂ ਦਾ ਹੀ ਆਉਂਦਾ ਹੈ, ਆਪਣੇ ਮਲਾਈ ਗਿਰੀ ਆਉਂਦੀ ਹੈ, ਉਹਦਾ ਵੀ ਕੱਢਦੇ ਹਾਂ। ਮਤਲਬ ਵਧੀਆ ਤਾਂ ਕੱਢਦੇ ਹਾਂ, ਕੋਈ ਐ ਨਹੀਂ ਹੈਗਾ ਆਪਾਂ ਵੀ ਕੋਈ ਲੋਕਲ ਇੱਥੋਂ ਲੈ ਲਈ ਤਾਂ ਉਹਦਾ ਕੱਢ ਲਿਆ, ਫਿਰ ਕੁਆਲਿਟੀ ਨਹੀਂ ਬਣਦੀ ਜੀ, ਰੰਗ ਨਹੀਂ ਬਣਦਾ ਦੇਖੋ।
ਹਾਂ। ਹੂੰ ਹੂੰ ਹੂੰ। ਨਹੀਂ, ਹੁਣ ਇੱਕ ਗੱਲ, ਇੱਕ ਆਪਣਾ ਸਵਾਲ ਚੋਂ ਸਵਾਲ ਇੱਥੇ ਇੱਕ ਹੋਰ ਨਿਕਲਿਆ।
ਹਾਂਜੀ
ਹੁਣ ਇੰਨੇ ਸੀਡ ਦਿਖਾਤੇ ਹਨਾ, ਇੰਨੇ ਕੁ ਤੇਲ ਦਿਖਾਤੇ, ਬਦਾਮਾਂ ਦੀਆਂ ਕੁਆਲਿਟੀਆਂ, ਸੀਡ ਦੀ ਕੁਆਲਿਟੀਆਂ ਦੱਸਦੀ, ਫਿਰ ਮਹਿੰਗਾ ਹੀ ਬਹੁਤ ਹੋਊਗਾ ਮੈਨੂੰ ਤਾਂ ਲੱਗਦਾ ਸਮਾਨ।
ਹਾਂਜੀ ਹਾਂਜੀ। ਨਹੀਂ, ਕੋਈ ਮਹਿੰਗਾ ਨਹੀਂ। ਤੁਸੀਂ ਐ ਮੰਨ ਕੇ ਚੱਲੋ, ਆਹ ਤੇਲ ਹੈ ਸਾਡਾ ਜਿਹੜਾ, ਇਹ 2200-2300 ਰੁਪਏ ਲੀਟਰ ਹੈ।
ਹਾਂ ਜੀ।
ਤੇ ਤੁਸੀਂ ਇਹੀ ਜੇ ਕਿਸੇ ਕੰਪਨੀ 'ਚ ਜਾਓਗੇ, ਘੱਟੋ ਘੱਟ 5000 ਰੁਪਏ ਲੀਟਰ ਮਿਲੂਗਾ।
ਮੈਨੂੰ ਲੱਗਦਾ ਚੰਗਾ ਬਦਾਮ ਹੀ ਹੋਊ 1000 ਰੁਪਏ ਦਾ, 900 ਰੁਪਏ ਤਾਂ।
1000 ਰੁਪਏ ਬਦਾਮ ਹੈ ਜੀ ਸਟਾਰਟਿੰਗ, ਜਿਹੜਾ ਵਧੀਆ ਹੈ।
ਹਾਂ ਹਾਂ ਹੈਗਾ, ਹਾਂ।
ਤਾਂ ਆਪਾਂ ਕੀ 5-600 ਵਾਲਾ ਕੱਢਾਂਗੇ, ਉਹਦਾ ਕੀ ਤੇਲ ਨਿਕਲਣਾ ਜੀ?
ਕੁਝ ਤਾਂ ਬਸ
ਤੇਲ ਤਾਂ ਬਦਾਮਾਂ 'ਚ ਹੀ ਨਿਕਲਣਾ ਕਹਿੰਦਾ, ਤਿਲਾਂ 'ਚ ਹੀ ਤੇਲ ਨਿਕਲਣਾ ਜੀ।
ਦਿਲਾਂ 'ਚ ਤੇਲ ਨਿਕਲਣਾ, ਆਹੀ ਗੱਲ ਮੈਂ ਕਹਿਣ ਲੱਗਿਆ ਸੀ।
ਹਾਂ ਹਾਂ, ਜੇ ਕੁਆਲਿਟੀ ਹੋਊਗੀ ਤਾਂ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਆ ਪਿਆਜ਼ ਦਾ ਵੀ ਪਿਆ ਗਾ।
ਤੇ ਉਦੋਂ ਬਾਅਦ ਆ ਗਿਆ, ਹਾਂ ਉਹ ਵੀ ਦਿਖਾਉਂਦੇ ਜੀ। ਇੱਕ ਅਲਸੀ ਦਾ ਆ ਗਿਆ।
ਹਾਂਜੀ। ਅੱਛਾ, ਅਲਸੀ ਦਾ।
ਇਹ ਮਤਲਬ ਤੁਸੀਂ ਇਹ ਸਮਝੋ ਕਿ ਸਾਡੇ ਕੋਲੇ ਫਰੈਸ਼ ਹੀ ਹੁੰਦੇ ਆ, ਫਰੈਸ਼ ਹੀ ਨਿਕਲਦੇ ਆ। ਤੁਸੀਂ ਡੇਟ ਵੀ ਦੇਖ ਸਕਦੇ ਹੋ ਪਿੱਛੇ, ਇਹ ਨਹੀਂ ਹੈਗਾ ਕੋਈ ਮਹੀਨਾ ਪੁਰਾਣਾ, 4 ਮਹੀਨੇ ਪੁਰਾਣੇ, ਨਹੀਂ, ਬਿਲਕੁਲ ਫਰੈਸ਼ ਕੱਢਦੇ ਹਾਂ ਅਸੀਂ।
ਹੂੰ ਹੂੰ ਹੂੰ।
ਜਿੰਨੇ ਕੱਢਦੇ ਆ ਉਨੇ ਸੇਲ ਕਰਦੇ ਹਾਂ ਜੀ। ਹਫਤੇ ਦੇ ਵਿੱਚ ਹਫਤੇ ਕੱਢੀ ਜਾਂਦੇ ਹਾਂ, ਵੇਚੀ ਜਾਂਦੇ ਹਾਂ।
ਠੀਕ ਹੈ ਜੀ। ਅੱਛਾ, ਇਹ ਇੱਕ ਚੀਜ਼ ਹੋਰ ਵੀ ਆ ਗਈ, ਆਪਾਂ ਸੇਲ ਕਰਨ ਤੋਂ ਜ਼ਿਆਦਾ ਜੇ ਕਿਸੇ ਨੇ ਘਰੇ ਬੈਠੇ ਮੰਗਵਾਉਣਾ ਹੋਵੇ, ਮਤਲਬ ਦੂਰ ਦੁਰਾਡੇ ਰਹਿੰਦਾ ਕੋਈ, ਆਪਣੇ ਬਠਿੰਡੇ ਸ਼ਹਿਰ ਦੇ ਵਿੱਚ ਨਹੀਂ ਪਹੁੰਚ ਸਕਦਾ?
ਉਹ ਆਲ ਓਵਰ ਇੰਡੀਆ ਹੈ ਜੀ, ਦੂਰ ਦਰਾਜੇ ਕੀ ਆਲ ਓਵਰ ਇੰਡੀਆ ਭੇਜਦੇ ਹਾਂ ਅਸੀਂ।
ਅੱਛਾ, ਡਿਲੀਵਰੀ ਕਰ ਦਿੰਦੇ ਹੋ।
ਕਿਤੇ ਹੀ ਮੰਗਾਓ, ਆਲ ਓਵਰ ਇੰਡੀਆ ਪਹੁੰਚਣਗੇ, ਕੋਈ ਬਾਹਲਾ ਖਰਚਾ ਨਹੀਂ। ਐਵੇਂ ਕਹੀਏ ਜੇ ਆਪਾਂ ਕਹੀਏ ਵੀ ਪੰਜਾਬ ਦਾ ਏਰੀਆ ਤਾਂ ਕੋਈ 20-22 ਰੁਪਏ, 25 ਰੁਪਏ ਕਿਲੋ ਪਹੁੰਚ ਜਾਂਦਾ ਹੈ।
ਹਾਂ
ਕੋਈ 10 ਰੁਪਏ ਹੋਰ ਵੱਧ ਲੱਗਦੇ ਆ, ਕੋਈ ਦੂਰ ਨੇੜੇ ਮੰਗਾਉਣਾ ਹੈ।
ਹਾਂ ਹਾਂ।
ਸਾਡਾ ਜਾਂਦਾ ਹੀ ਹੈ 2-2000 ਕਿਲੋਮੀਟਰ ਦੂਰ ਤੱਕ ਜਾਂਦਾ ਹੀ ਹੈ।
ਬਸ ਸਿਰਫ ਤੁਸੀਂ ਕੋਰੀਅਰ ਦਾ ਖਰਚਾ ਜਿਹੜਾ ਹੈਗਾ ਉਹ ਲੈਣਾ ਹੈ।
ਕੋਰੀਅਰ ਦਾ ਖਰਚਾ ਜੀ ਉਹਦਾ ਸਰ ਸਾਡੇ ਵੀ ਉਹ ਤਾਂ ਲੱਗਣਾ ਹੀ ਜਿਹੜਾ ਲੱਗਣਾ ਹੀ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ, ਉਸ ਤੋਂ ਅੱਗੇ ਆਪਾਂ ਜਾਈਏ ਜੀ।
ਉਦੋਂ ਅੱਗੇ ਆ ਜਾਓ, ਆਪਣੇ ਕੋਲੇ ਆ ਸੀਡ ਆ ਗਏ ਸਾਰੇ ਜੀ।
ਪਿਆਜ਼ ਦਾ ਆ ਗਿਆ ਜਿੱਦਾਂ ਤੇਲ ਮੈਂ ਦੇਖ ਰਿਹਾ ਹਨਾ।
ਪਿਆਜ਼ ਦਾ ਆ ਗਿਆ ਜੀ, ਇਹ ਵਾਲਾਂ ਵਾਸਤੇ ਆ ਗਿਆ ਜੀ।
ਅੱਛਾ, ਸਪੈਸ਼ਲੀ ਸਿਰ ਤੇ ਲਗਾਉਂਦੇ ਨੇ।
ਪਿਆਜ਼ ਦੇ ਬੀਜ ਤੋਂ ਨਿਕਲਦਾ ਜੀ ਇਹ, ਪਿਆ ਬੀਜ ਚੋਂ ਕੱਢਦੇ।
ਅੱਛਾ, ਇਹ ਵੀ ਪਿਆਜ਼ ਦੇ ਬੀਜ ਚੋਂ ਕੱਢਿਆ ਜਾਂਦਾ, ਡਾਇਰੈਕਟ ਪਿਆਜ਼ ਚੋਂ ਨਹੀਂ?
ਇਹਦਾ ਅਸੀਂ ਕੰਬੋ ਬਣਾ ਕੇ ਵੇਚਦੇ ਹਾਂ ਜੀ। ਜਿਵੇਂ ਆ ਪਿਆਜ਼ ਹੋ ਗਿਆ, ਕਲੌਂਜੀ ਜਿਹੜੀ ਕਿ ਅੰਬ ਦੇ ਅਚਾਰ 'ਚ ਪੈਂਦੀ ਹੈ, ਉਹੀ ਕਲੌਂਜੀ ਹੈ ਜੀ।
ਹਾਂਜੀ।
ਆਹ ਨਾਰੀਅਲ ਤੇਲ ਹੈ। ਤਿੰਨਾਂ ਨੂੰ ਮਿਕਸ ਕਰਕੇ ਹਫਤੇ 2 ਦਿਨ ਲਗਾਉਣਾ ਹੁੰਦਾ ਹੈ।
ਠੀਕ ਹੈ ਜੀ।
ਮਤਲਬ ਐਂ ਲਾ ਲਓ ਵੀ 7-60 ਸਾਲ ਹੋ ਗਏ ਸਾਨੂੰ ਵੇਚਦਿਆਂ ਨੂੰ, ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ।
ਹਾਂਜੀ।
ਆਹ ਪਿਆਜ਼ ਦਾ ਸੀਡ ਆ ਸਾਡਾ, ਦੇਖੋ
ਅੱਛਾ, ਆਹ ਸੀਡ ਹੈ ਪਿਆਜ਼ ਦਾ।
ਦੇਖੋ
ਠੀਕ ਹੈ ਜੀ।
ਕੋਈ ਸਾਹਮਣੇ ਕਹੇ, ਸਾਹਮਣੇ ਵੀ ਕੱਢ ਦਾਂਗੇ। ਕੋਈ ਇਹ ਨਹੀਂ ਵੀ ਅਸੀਂ ਆਨਲਾਈਨ ਮੰਗਾ ਕੇ ਵੇਚਿਆ ਕੋਈ।
ਯਾਨੀ ਕਿ ਸਾਰੀਆਂ ਟੋਟਲ ਜਿੰਨੀਆਂ ਵੀ ਤੇਲ ਕੱਢਣ ਵਾਲੀਆਂ ਮਸ਼ੀਨਾਂ ਸਾਰੀਆਂ ਆਪਾਂ ਖੁਦ ਦਾ ਸੈਟਅਪ ਹੈ।
ਸਾਰੀਆਂ ਆਪਣੇ, ਸਾਰੀਆਂ ਆਪਣੀ, ਸਭ ਆਪਾਂ ਕੱਢਦੇ ਹਾਂ।
ਚਲੋ, ਕਦੇ ਚੱਕਰ ਲੱਗਿਆ ਤਾਂ ਆਪਾਂ ਉਹ ਮਸ਼ੀਨਾਂ ਵੀ ਦਰਸ਼ਕੋ ਤੁਹਾਨੂੰ ਜਿਹੜੇ ਜ਼ਰੂਰ ਦਿਖਾਵਾਂਗੇ, ਤੇਲ ਨਿਕਲਦਾ ਉਹ ਵੀ ਅਸੀਂ ਜਿਹੜਾ ਐਡ ਔਨ ਕਦੇ ਨਾ ਕਦੇ ਕਰਾਂਗੇ। ਉੱਥੇ ਆਪਾਂ ਇੱਕ ਵਾਰੀ ਫੈਕਟਰੀ ਦਾ ਵਿਜ਼ਿਟ ਹੈ ਜਿਹੜਾ ਜ਼ਰੂਰ ਕਰਾਂਗੇ ਕਦੇ ਨਾ ਕਦੇ, ਜਿੱਥੇ ਵੀ ਆਪਣਾ ਸੈਟਅਪ ਲੱਗਿਆ ਹੋਇਆ, ਤਾਂ ਕਿ ਦਰਸ਼ਕਾਂ ਨੂੰ ਆਪਾਂ ਨੂੰ ਵਿਸ਼ਵਾਸ ਹੋ ਜਾਵੇ ਵੀ ਬਾਕੀ ਜਿਹੜਾ ਸੈਟਅਪ ਹੈ, ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਹੈ।
ਜ਼ਰੂਰ ਜੀ, ਜ਼ਰੂਰ। ਹਾਂਜੀ ਹਾਂਜੀ ਹੁਣ ਅਸੀਂ ਇੱਕ ਸਟਾਰਟ ਕੀਤਾ ਹੁਣੀ, ਲਾਸਟ 15 ਕੁ ਦਿਨ ਹੋਏ ਹੈ, ਜਿਹਨੂੰ ਆਪਾਂ ਕਹਿੰਦੇ ਲੌਂਗ ਦਾ ਤੇਲ, ਪਿਓਰ ਲੌਂਗ ਦਾ ਤੇਲ, ਜਿਹੜਾ ਕਿ ਨਹੀਂ ਮਿਲਦਾ ਮਾਰਕੀਟ।
ਹਾਂਜੀ ਹਾਂਜੀ।
ਤੁਸੀਂ ਦੇਖੋ, ਥੋੜ੍ਹਾ ਲਗਾਓ ਉੱਤੇ, ਇਹਨੂੰ ਰਬ ਕਰੋ ਹੱਥ ਤੇ ਥੋੜ੍ਹਾ ਇੰਨਾ ਕੁ, ਦੇਖੋ ਕਿੰਨਾ ਕੁ ਲਗਾਇਆ ਮੈਂ। ਦੇਖੋ, ਇਹਦੀ ਕੋਈ ਖੁਸ਼ਬੂ ਆਈ ਤੁਹਾਨੂੰ?
ਮੈਨੂੰ ਤਾਂ ਐਂ ਲੱਗਦਾ ਵੀ ਲੌਂਗ ਹੀ ਘਸਾ ਰੱਖਿਆ ਮੱਥਾਂ ਤੇ।
ਇਹ ਲੌਂਗ ਹੀ ਹੈ, ਪਿਓਰ ਹੈ, ਲੌਂਗ ਹੈ ਸਰ ਇਹ।
ਅੱਛਾ,
ਕੋਈ ਜਾੜ ਦੁਖਦੀ ਹੈ, ਕੋਈ ਸਰਵਾਈਕਲ ਦਾ ਦਰਦ ਹੈ, ਕੋਈ ਢੂਹੀ ਦਾ ਦਰਦ ਹੈ, ਮਤਲਬ ਕੋਈ ਵੀ ਆਪਾਂ ਕਹਿੰਦੇ ਚੀੜਾ ਦਰਦ ਹੈ,
ਸਰਵਾਈਕਲ ਤਾਂ ਮੈਨੂੰ ਵੀ ਆ।
ਤੁਹਾਨੂੰ ਵੀ ਦੇਵਾਂਗੇ, ਤੁਹਾਨੂੰ ਵੀ ਦੇਵਾਂਗੇ,
ਅੱਛਾ, ਬਿਲਕੁਲ ਜ਼ਰੂਰ ਲੈ ਕੇ ਜਾਵਾਂਗੇ।
ਤੁਹਾਨੂੰ ਵੀ ਦੇਵਾਂਗੇ। ਤੇ ਆਹ ਮਸ਼ੀਨ ਹੈ ਸਾਡੀ, ਮੈਂ ਤੁਹਾਨੂੰ ਦਿਖਾਣਾ।
ਅੱਛਾ, ਆ ਮਸ਼ੀਨ ਹੈ।
ਆਹ ਦੇਖੋ, ਨਿਕਲ ਰਿਹਾ ਲੌਂਗ ਦਾ,
ਅੱਛਾ, ਇਹ ਲੌਂਗ ਆਇਲ ਹੀ ਨਿਕਲ ਰਿਹਾ।
ਲੌਂਗ ਦਾ ਹੀ ਨਿਕਲ ਰਿਹਾ ਜੀ।
ਠੀਕ ਹੈ, ਠੀਕ ਹੈ,
ਮਤਲਬ ਕੋਈ ਜਿਹੜੀਆਂ ਗੱਲਾਂ ਕਰਦੇ, ਕੋਈ ਡੰਮੀ ਗੱਲਾਂ ਨਹੀਂ ਗੀਆਂ, ਮਤਲਬ ਸਾਰੇ ਤੇਲ ਅਸੀਂ ਕੱਢਦੇ ਹਾਂ ਜੀ।
ਠੀਕ ਹੈ ਜੀ।
ਮਤਲਬ ਕਹੀਏ ਵੀ ਆਪਾਂ ਆਨਲਾਈਨ ਮੰਗਾ ਲਿਆ ਜਾਂ ਇੱਧਰੋਂ ਫੜ ਲਿਆ, ਉੱਧਰੋਂ ਫੜ ਲਿਆ, ਨਹੀਂ, ਕੁਛ ਨਹੀਂ।
ਹਾਂ, ਇਹੀ ਮੇਰਾ ਅਗਲਾ ਸਵਾਲ ਸੀਗਾ। ਕਿਤੇ ਨਾ ਕਿਤੇ ਮਤਲਬ ਕੀ ਹੈ ਵੀ ਆਪਣੇ ਦੇਖਣ ਵਾਲੇ ਜਾਂ ਚਾਹਣ ਵਾਲੇ ਉਹਨਾਂ ਨੂੰ ਡਾਊਟ ਹੁੰਦਾ ਹੈ ਵੀ ਥੋੜੀ ਬਹੁਤੀ ਮਸ਼ੀਨ ਚੱਲਦੀ ਦਿਖਾਤੀ, ਜਿਵੇਂ 10 ਲੀਟਰ ਮਸ਼ੀਨ ਤੋਂ ਕੱਢ ਲਿਆ, 100 ਲੀਟਰ ਆਨਲਾਈਨ ਮੰਗਾ ਲਿਆ।
ਨਹੀਂ ਨਹੀਂ, ਉਹ ਨਹੀਂ ਅਸੀਂ ਕਰਦੇ ਸਰ, ਉਹ ਨਹੀਂ ਕਰਦੇ, ਕਿਉਂਕਿ ਐਵੇਂ ਆਪਾਂ ਕਹੀਏ ਵੀ ਅਸੀਂ ਹੁਣ ਕਹਿੰਦੇ 40 ਪਲੱਸ ਤੇਲ ਹੈ ਵੀ ਪੰਜ ਚਾਰ ਕੱਢ ਲਓ, ਬਾਕੀ ਆਨਲਾਈਨ ਮੰਗਾ ਲਓ ਜਾਂ ਇੱਧਰੋਂ ਫੜ ਲਿਆ, ਉੱਧਰੋਂ ਫੜ ਲਿਆ, ਪੂਰੇ ਕਰ ਦਿਓ, ਨਹੀਂ, ਸਾਰੇ ਅਸੀਂ ਆਪ ਕੱਢਦੇ ਹਾਂ।
ਹਾਂ, ਵੀ ਉਹ ਆਪ ਤਿਆਰ ਕਰਦੇ ਹੋ ਸਾਰੇ।
ਹਾਂਜੀ ਹਾਂਜੀ।
ਇਹ ਵੀ ਦਰਸ਼ਕੋ ਬਹੁਤ ਵਧੀਆ ਗੱਲ ਹੈ। ਅਗਰ ਤੁਹਾਨੂੰ ਦੁਬਾਰਾ ਫੇਰ ਰਿਕੁਐਸਟ ਕਰਦੇ ਆ ਵੀ ਮਿਲਾਵਟੀ ਨਾ ਖਾਓ, ਮਿਲਾਵਟੀ ਖਾਣ ਨਾਲੋਂ ਤਾਂ ਨਾ ਖਾਧਾ ਚੰਗਾ ਹੈ। ਤੇ ਅੱਗੇ ਆਪਾਂ ਹੋਰ ਤੇਲ ਵੀ ਆਪਾਂ ਦਿਖਾ ਦਈਏ ਜੀ, ਹੋਰ ਕਿਹੜੇ ਕਿਹੜੇ ਰਹਿ ਗਏ ਕੋਈ ਆਪਣਾ ਦੱਸ ਦਿਓ ਹੁਣ।
ਹੋਰ ਮੈਂ ਤੁਹਾਨੂੰ ਸਰ, ਜਿਵੇਂ ਆਪਾਂ ਕਾਲੇ ਤੇਲ ਦੇਖੇ ਸੀ, ਉਸ 'ਚ ਚਿੱਟੇ ਤਿਲ ਵੀ ਹੈ, ਜਿਹੜਾ ਕਿ ਜੋਤ ਵਾਸਤੇ, ਮਾਲਿਸ਼ ਵਾਸਤੇ, ਹੁਣ ਅੱਗੇ ਆਉਣ ਵਾਲੇ ਦਿਨ ਹੈ, ਦੀਵਾਲੀ ਹੈ, ਕੋਈ ਹੋਰ ਆਪਣੇ, ਇਹ ਵੀ ਯੂਜ਼ ਹੋਊਗਾ।
ਚਿੱਟੇ ਤਿਲਾਂ ਦਾ ਤੇਲ ਵੀ ਹੈਗਾ, ਓਕੇ। ਹਾਂ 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 ਹਾਂ, ਠੀਕ ਹੈ ਜੀ।
ਇਹਦੇ ਵਿੱਚ ਜਿਹੜੇ ਤੇਲ ਤੁਹਾਨੂੰ ਜਿਹੜੇ ਵੀ ਦਿਖਾਏ ਆ, 100 ਗ੍ਰਾਮ ਤੋਂ ਲੈ ਕੇ ਆਪਾਂ 15-20 ਲੀਟਰ ਜਿੰਨੇ ਵੀ ਚਾਹੀਦੇ ਕੁਆਂਟੀਟੀ।
ਹੂੰ ਹੂੰ ਉਹ ਤਾਂ ਜਿੰਨੀ ਵੀ ਕੁਆਂਟੀਟੀ ਚਾਹੀਦੀ ਹੈ ਕਿਸੇ ਨੂੰ।
ਆਹ ਦੇਖੋ, ਆਹ ਪੈਕਿੰਗ 2 ਲੀਟਰ ਦੀ ਹੈ ਜੀ।
ਹਾਂ,
ਸਾਰੀਆਂ ਪੈਕਿੰਗਾਂ ਆਪਣੇ ਕੋਲੇ ਆਹ ਪਿੱਛੇ ਦੇਖ ਰਹੇ ਹੋ ਤੁਸੀਂ।
ਇਹ ਇੱਕ ਮੈਂ ਆਹ ਦੇਖ ਰਿਹਾ ਸੀਗਾ ਜੀ, ਕਸਤੂਰ ਕੇ ਕਿਆ ਲਿਖਿਆ ਹੋਇਆ।
ਇਹ ਕੈਸਟਰ ਹੈ ਸਰ, ਜਿਹਨੂੰ ਕਿ ਆਪਾਂ ਕਹਿੰਦੇ ਰਿੰਡ ਦਾ ਤੇਲ, ਜਿਹੜਾ ਕਿ ਕੌਨਸਟੀਪੇਸ਼ਨ ਆਪਾਂ ਕਹਿੰਦੇ ਕਬਜੀ ਹੋ ਗਈ ਕਿਸੇ ਨੂੰ, ਕਿਸੇ ਦੇ ਕੋਈ ਬਾਲਾਂ ਦੀ ਦਿੱਕਤ ਹੈ, ਇਹ ਤਾਂ ਰਾਮਬਾਣ ਹੈ।
ਅੱਛਾ, ਹਾਂ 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 ਹਾਂ, ਅੱਛਾ,
ਇਹਦੇ ਤੁਹਾਨੂੰ ਮੈਂ ਸੀਡ ਵੀ ਦਿਖਾਉਂਦਾ। ਦੇਖੋ, ਸਾਡੇ ਕੋਲ ਸੀਡ ਇਹਦੇ ਇਹਨਾਂ ਚੋਂ ਨਿਕਲਦੇ, ਡਾਇਰੈਕਟ ਕੱਢਦੇ ਇਹਨਾਂ ਚੋਂ,
ਠੀਕ। ਮੈਨੂੰ ਐ ਲੱਗਦਾ ਵੀ ਜਿੰਨੀਆਂ ਵੀ ਚੀਜ਼ਾਂ ਦਾ ਤੇਲ ਨਿਕਲਦਾ ਤੁਸੀਂ ਸਾਰੇ ਹੀ ਕੱਢ ਰੱਖਿਆ ਹੈਨਾ।
ਸਾਰੇ ਕੱਢਦੇ ਹਾਂ ਅਸੀਂ। ਹੁਣ ਰੋਜ਼ਮੈਰੀ ਦਾ ਕੱਢਦੇ ਹਾਂ, ਉਹਦੇ ਵੀ ਅਸੀਂ ਮਤਲਬ ਪੱਤੇ ਰੱਖੇ ਹੋਏ, ਸਾਰਾ ਕੁਝ ਹੈ ਸਾਡੇ ਕੋਲ ਜੀ।
ਹੂੰ, ਠੀਕ ਹੈ ਜੀ, ਠੀਕ ਹੈ। ਤੇ ਇੱਕ ਆਹ,
ਆਹ ਰੋਜ਼ਮੈਰੀ ਆਇਲ ਹੈ ਸਾਡਾ ਜੀ,
ਅੱਛਾ, ਇਹ ਵਾਲਾ ਹੈ। ਇਹ ਰੋਜ਼ਮੇਰੀ ਵੀ ਫੁੱਲ ਹੀ ਹੁੰਦਾ ਕੋਈ?
ਫੁੱਲ ਹੀ ਹੁੰਦਾ ਜੀ। ਇਹਦਾ ਦਿਖਾਉਂਦੇ ਹਾਂ ਤੁਹਾਨੂੰ। ਆਹ ਪਏ ਜੀ, ਇਹ ਪਹਾੜੀ ਰੋਜ਼ਮੈਰੀ ਹੈ ਜੀ ਸਾਡੀ, ਆਹ ਦੇਖੋ।
ਅੱਛਾ, ਠੀਕ ਹੈ ਜੀ।
ਤੁਸੀਂ ਇਹਦੀ ਇੱਕ ਬੂੰਦ ਲਗਾ ਕੇ ਵੀ ਦੇਖੋ, ਤੁਹਾਨੂੰ ਮਜ਼ਾ ਆ ਜਾਊਗਾ, ਵੈਸੇ ਹੀ ਮਜ਼ਾ ਆ ਜਾਊਗਾ। ਹੱਥ ਤੇ ਲਾ ਕੇ ਹੀ ਰੱਬ ਕਰ ਲਓ ਹੱਥ ਤੇ ਹੀ। ਦੇਖੋ ਸਮੈਲ ਇਹਦੀ ਆਇਆ ਨਹੀਂ ਯਾਰ,
ਇਹਦੀ ਹਾਂ ਕਪੂਰ ਵਰਗੀ, ਮੈਂ ਉਹੀ ਕਹਿੰਦਾ ਸੀ ਵੀ ਜਿਵੇਂ ਚੜਦਾ ਜਿਹਾ ਹੁੰਦਾ ਨਾ ਕਪੂਰ।
ਕਪੂਰ ਵਰਗੀ ਹੈ, ਪਰ ਕਪੂਰ ਨਹੀਂ, ਕਪੂਰ ਨਹੀਂ ਹੈਗਾ ਜੀ ਇਹ। ਹਾਂ, ਬਸ ਇੱਕ ਬੂੰਦ ਯੂਜ਼ ਕਰਨੀ ਹੈ ਨਾਰੀਅਲ ਤੇਲ 'ਚ।
ਹਾਂ, ਅੱਛਾ, ਇਹ ਕੀ ਕੰਮ ਆਉਂਦਾ, ਕਿਸ ਚੀਜ਼ ਦੇ ਗਰੋਥ ਕਰਨ ਵਾਸਤੇ ਹੈ?
ਇਹ ਵਾਲਾਂ ਦੀ ਗਰੋਥ ਕਰਦਾ ਜੀ। ਹਾਂਜੀ।
ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਕੋਈ ਹੋਰ?
ਇਸ ਤੋਂ ਇਲਾਵਾ ਜਿਵੇਂ ਆਪਣੇ ਕੋਲੇ ਚਾਹ ਪੱਤੀ ਹੋ ਗਈ, ਅਸਾਮ ਦੀ ਚਾਹ ਪੱਤੀ ਹੋ ਗਈ, ਆਪਣੇ ਕੋਲੇ ਹੈਜ਼ਲਨਟ ਹੋ ਗਏ।
ਅੱਛਾ, ਇਹ ਕੀ ਚੀਜ਼ ਹੈ ਜੀ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਇਹ ਹੈਜ਼ਲਨਟ ਜਿਹੜੇ ਚੋਕਲੇਟ ਦੇ ਵਿੱਚ ਹੁੰਦੇ ਜੀ।
ਅੱਛਾ, ਜਿਹੜੇ ਆਪਾਂ ਅਮੂਲ ਦੀ ਜਾਂ ਹੋਰ ਕਿਸੇ ਵੀ ਬ੍ਰਾਂਡ ਦਾ, ਚਲੋ ਆਪਾਂ ਨਾਮ ਨਹੀਂ ਲੈਂਦੇ ਹਨਾ, ਹਰ ਇੱਕ ਬ੍ਰਾਂਡ ਦਾ ਹੁੰਦਾ।
ਜਿਵੇਂ ਆਪਾਂ ਕਹਿੰਦੇ ਹਾਂ ਸਿਲਕ ਚੋਕਲੇਟ ਖਾਂਦੇ ਹਾਂ, ਉਸ 'ਚ ਨਿੱਕੇ ਨਿੱਕੇ ਪੀਸ ਹੁੰਦੇ ਆ, ਜਾਂ ਹਾਂ ਉਹਦੇ ਵਿੱਚ ਵੀ ਹੈਜ਼ਲਨਟ ਹੁੰਦੇ ਆ।
ਆਲਮੰਡ ਚਾਕਲੇਟ ਕਹਿੰਦੇ ਜਿਹੜੀ। ਓਕੇ ਦਰਸ਼ਕੋ, ਮੈਨੂੰ ਲੱਗਦਾ ਬਦਾਮਾਂ ਵਾਲੀ ਤਾਂ ਆਪਾਂ ਫੀਲਿੰਗ ਹੀ ਲਈ ਜਾਂਦੇ ਹਾਂ, ਪਾਇਆ ਤਾਂ ਇਹੀ ਹੁੰਦਾ।
ਤਾਂ ਆਹ ਦੇਖੋ, ਇਹ ਪਿਕਨਟ ਹੈ, ਇਹ ਵੀ ਬਾਹਰ ਦੇ ਆ, ਬਹੁਤ ਵਧੀਆ ਟੇਸਟ ਹੈ ਇਹਦਾ।
ਹਾਂਜੀ, ਠੀਕ ਹੈ,
ਉਹ ਤੋਂ ਬਾਅਦ ਆ ਗਏ ਜੀ ਆਪਣੇ ਆ, ਇਹਨੂੰ ਕਹਿੰਦੇ ਮੈਕਡੇਮੀਆ, ਚਾਬੀ ਵਾਲੇ ਨਟ, ਸਿਹਤ ਦਾ ਖਜ਼ਾਨਾ।
ਠੀਕ ਹੈ ਜੀ,
ਇਹਦਾ ਵੀ ਟੇਸਟ ਵਧੀਆ, ਅਖਰੋਟ ਭੁੱਲ ਜਾਓਗੇ, ਦੋ ਪੀਸ ਖਾ ਕੇ ਤੁਸੀਂ ਅਖਰੋਟ ਛੱਡ ਦੋਗੇ, ਅਖਰੋਟ ਨਹੀਂ ਖਾਂਦੇ।
ਠੀਕ ਹੈ।
ਮਤਲਬ ਐਸੇ ਸਾਡੇ ਕੋਲੇ ਹਰ ਇੱਕ ਚੀਜ਼ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਹਾਂ। ਚਾਬੀ ਦੇ ਯਾਰ,
ਅੱਛਾ, ਚਾਬੀ ਨਾਲ ਖੁੱਲਦਾ ਜੀ?
ਇਹ ਚਾਬੀ ਨਾਲ ਖੁੱਲਦਾ ਸਰ, ਆਹ ਦੇਖੋ,
ਲੈ ਦਰਸ਼ਕੋ ਨੂੰ ਚਾਬੀ ਲੱਗਦੀ ਹੈ, ਜਿਵੇਂ ਲੌਕ ਖੋਲਦੇ ਆਪਾਂ।
ਇਹ ਸਿਹਤ ਦੀ ਚਾਬੀ ਹੈ ਜੀ, ਲਓ ਖਾ ਕੇ ਦੇਖੋ।
ਅੱਛਾ, ਆਹ ਖੁੱਲੇ ਸੀਗੇ ਪਹਿਲਾਂ ਹੈ ਆਹੀ ਲੱਗਦੇ ਤਾਂ ਸੇਮ ਹੀ ਆ, ਦੇਖਿਓ ਬੜੇ ਦਰਸ਼ਕੋ, ਮਾੜੇ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਸੇਮ ਹੀ ਹੈ ਕਿ ਹੋਰ ਹੈ।
ਇਹ ਹੋਰ ਚੀਜ਼ ਹੈ ਸਰ, ਇਹ ਹੈਜ਼ਲਨਟ ਹੈ। ਲੱਗਦੇ ਨਹੀਂ, ਇਹ ਅਲੱਗ ਚੀਜ਼ ਹੈ। ਨਹੀਂ, ਅਲੱਗ ਹੈ ਸਰ, ਅਲੱਗ ਹੈ, ਅਲੱਗ ਹੈ।
ਲੱਗਦੇ ਆ ਨਾ।
ਖਾ ਕੇ ਦੇਖੋ। ਆਹ ਰਾਜਨਾ ਦੇ ਯਾਰ ਇਹਨਾਂ ਨੂੰ, ਆਹ ਖਵਾਈਏ ਹੈਜ਼ਲਨਟ,
ਇਹ ਤਾਂ ਮੈਂ ਇੱਕ ਹੋਰ ਖਾਊਂ ਜੀ।
ਜਿੰਨੇ ਮਰਜ਼ੀ ਖਾਓ ਆ ਜੀ। ਪੈਕਟ ਤੁਹਾਡੇ ਕੋਲੇ ਹੈ, ਤੁਹਾਡੇ ਹੱਥ 'ਚ ਹੈ, ਅਸੀਂ ਤਾਂ ਚਾਬੀ ਦੇਣੀ ਹੈ, ਮਰੋੜੀ ਲਾਈ ਜਾਂਦੀ ਹੈ।
ਦਰਸ਼ਕੋ, ਸਾਡਾ ਕੈਮਰਾਮੈਨ ਵੀ ਖੁਸ਼ ਹੋਈ ਜਾਂਦਾ ਹੈ
ਆਹ ਖਾਓ ਤੁਸੀਂ, ਜਿਹੜੇ ਕਹਿੰਦੇ ਸੇਮ ਲੱਗਦੇ ਆ, ਖਾਓ ਇਹਨੂੰ ਜੀ। ਇਹ ਕੈਲਸ਼ੀਅਮ ਭਰਪੂਰ ਹੈ ਜੀ ਇਹਦੇ ਵਿੱਚ।
ਜੀ।
ਟੇਸਟ ਇਹਦਾ ਦੇਖੋ ਤੁਹਾਨੂੰ ਕਿਵੇਂ ਲੱਗਦਾ। ਇਹਦੇ ਜਿੰਨਾ ਸਵਾਦ ਨਹੀਂ ਆਣਾ, ਪਰ ਇਸ 'ਚ ਜਾਨ ਬਹੁਤ ਹੈ, ਇਹਦੇ ਜਿੰਨਾ ਨਹੀਂ ਆਉਣਾ।
ਨਾ ਜੀ, ਇਹਦੇ ਜਿੰਨਾ ਸਵਾਦ ਤਾਂ ਨਹੀਂ ਆਇਆ। ਵੈਸੇ ਵਧੀਆ ਹੈ, ਟੇਸਟ ਵਧੀਆ ਹੈ, ਪਰ ਇਹ ਜ਼ਿਆਦਾ ਵਧੀਆ ਹੈ।
ਇਹ ਹੈ ਹੀ ਚਾਬੀ ਵਾਲੇ, ਇਹ ਹੈ ਹੀ ਚਾਬੀ ਵਾਲੇ ਨਟ ਹੈ ਜੀ। ਹੱਥ ਨਾਲ ਨਹੀਂ ਖੁੱਲਦਾ, ਤੁਸੀਂ ਖੋਲ ਕੇ ਦੇਖ ਲਓ, ਨਹੀਂ ਖੁੱਲਦਾ।
ਅੱਛਾ ਜੀ, ਚਲੋ ਬਹੁਤ ਵਧੀਆ ਦਰਸ਼ਕੋ, ਲੈ ਕੇ ਜਾਵਾਂਗੇ ਆਪਾਂ ਇਹ।
ਰਾਜਨ ਹੋਰ ਖੋਲ ਕੇ ਦੇ, ਉਹ ਪਾਸੇ ਚੱਕ ਦੇ ਡਸਟਬਿਨ।
ਸਾਡੇ ਕੈਮਰਾਮੈਨ ਨੂੰ ਵੀ ਖਵਾ ਦਿਓ ਭਾਈ, ਐਵੇਂ ਮੂੰਹ 'ਚ ਪਾਣੀ ਜਾ ਮੁੜ ਜਾਂਦਾ, ਇਹਦੇ ਵੀ ਕੱਲੀ ਖਾਈ ਜਾਂਦੇ ਆ।
ਖਾਣੇ ਹੀ ਖਾਣੇ ਮੈਂ ਤਾਂ ਨਹੀਂ ਨਹੀਂ ਨਹੀਂ, ਜਿੰਨੇ ਮਰਜ਼ੀ।
ਹਾਂ, ਅੱਛਾ ਜੀ, ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਡਿਲੀਵਰੀ ਦੀ ਵੀ ਚਲੋ ਗੱਲ ਹੋ ਗਈ ਹੈ ਨਾ। ਹੁਣ ਜੇ ਬੰਦੇ ਨੇ ਕਿਸੇ ਨੇ ਵੀ ਆਰਡਰ ਲੈਣਾ ਜਾਂ ਜਾਣਕਾਰੀ ਲੈਣੀ ਹੈ ਤਾਂ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ ਜੀ?
ਸਰ ਸਾਡਾ YouTube 'ਤੇ ਚੈਨਲ ਬਣਿਆ ਹੋਇਆ ਮਧੁਰ ਆਇਲ @ਦੇ ਨਾਮ 'ਤੇ, ਤਾਂ ਬਾਕੀ Facebook 'ਤੇ ਅਸੀਂ ਬੂਸਟ ਕਰਦੇ ਰਹਿੰਦੇ ਹਾਂ, ਉੱਥੋਂ ਵੀ ਕਸਟਮਰ ਦੇਖ ਲੈਂਦਾ ਹੈ।
ਹਾਂਜੀ ਹਾਂਜੀ,
WhatsApp 'ਤੇ ਮਤਲਬ ਲੋਕਲ ਕਸਟਮਰ ਤਾਂ ਸਾਰਾ ਕਹੇ ਜਾਂ ਬਾਹਰਲਾ ਵੀ ਮਤਲਬ ਸਾਨੂੰ ਸਭ ਫੋਲੋ ਕਰਦੇ ਰਹਿੰਦੇ ਆ ਵੀ ਕੀ ਨਵੀਂ ਚੀਜ਼ ਲਿਆ ਰਹੇ ਆ, ਦੇਖਦੇ ਰਹਿੰਦੇ ਆ।
ਕਿ ਇਹ ਆਪਣਾ ਐਡਰੈਸ ਜਾਂ ਸੰਪਰਕ ਨੰਬਰ?
ਐਡਰੈਸ ਨਾ ਆਪਣਾ ਜੀ ਧੋਬੀ ਬਾਜ਼ਾਰ ਤੋਂ ਮੇਨ ਚੌਂਕ ਹੈ, ਸਦਭਾਵਨਾ ਚੌਂਕ, ਉਸ ਤੋਂ ਆਪਾਂ ਮਾਲ ਰੋਡ ਵੱਲ ਨੂੰ ਆਈਏ ਤਾਂ ਪਹਿਲੀ ਦੁਕਾਨ ਆਪਣੀ ਹੈ, ਸਾਹਮਣੇ ਡਿਜੀਟਲ ਲਾਈਫ ਲਿਖਿਆ ਹੋਇਆ ਹੈ। ਉਹਨਾਂ ਦੇ ਨਾਲ ਹੀ ਡਾਕਟਰ ਬਲੈਤੀ ਰਾਮ ਐਕਸਰੇ ਵਾਲੇ, ਉਹਨਾਂ ਦੇ ਸਾਹਮਣੇ ਆਪਣੀ ਦੁਕਾਨ ਹੈ। 9 ਤੋਂ 9 ਆਪਣਾ ਟਾਈਮ ਹੈ।
ਸਵੇਰ 9 ਤੋਂ ਰਾਤ ਦੇ 9 ਤੱਕ।
9, ਸੱਤੋਂ ਦਿਨ।
ਡਾਕਟਰ ਵਲੈਤੀ ਰਾਮ ਜੀ ਬਠਿੰਡੇ ਦੇ ਵਿੱਚ ਮਸ਼ਹੂਰ ਹੈ, ਠੀਕ ਹੈ। ਉਹਨਾਂ ਦੇ ਸਾਹਮਣੇ ਮਧੁਰ ਵਾਲੇ ਮਤਲਬ ਭਰਾ ਜਿਹੜੇ ਹੈਗੇ ਆ, ਇਹ ਮਸ਼ਹੂਰ ਹੈ, ਠੀਕ ਹੈ। ਜਾਣੀ ਕਿ ਮਸ਼ਹੂਰ ਦੋਨੇ ਹੀ ਹੈ, ਆਹਮਣੋ ਸਾਹਮਣੇ ਹੈ। ਬਸ ਐਂ ਪੁੱਛ ਲਿਓ, ਦੋਨੇ ਲੱਭ ਲਿਓ ਤੇ ਤੁਸੀਂ ਪਹੁੰਚ ਜਾਓਗੇ।
ਆਹ ਲਓ, ਇੱਕ ਆਹ ਹੋਰ ਚੀਜ਼ ਦੇਖੋ, ਇਹ ਹੈਗਾ ਜੀ ਸਾਡਾ ਮਧੁਰ ਦਾ ਰੋਜ਼ ਵਾਟਰ, ਜਿਹੜਾ ਕਿ ਆਪਾਂ ਗੁਲਾਬ ਜਲ ਜਿਹਨੂੰ ਕਿ ਆਪਾਂ ਕਹਿੰਦੇ ਪੀ ਲਈਏ, ਅੱਖਾਂ 'ਚ ਪਾ ਲਈਏ।
ਇਹ ਗੁਲਾਬ ਦਾ ਹੁੰਦਾ, ਗੁਲਾਬ ਜਲ ਕਹਿੰਦੇ ਆ। ਹਾਂ,
ਤੁਸੀਂ ਲਗਾਓ ਥੋੜਾ ਹੱਥ ਤੇ, ਦੇਖੋ।
ਦਰਸ਼ਕੋ, ਮੈਨੂੰ ਨਾ ਹੱਥ ਪੁੱਠਾ ਕਰਨਾ ਪੈ ਗਿਆ ਕਿਉਂਕਿ ਸਿੱਧੇ ਪਾਸੇ ਖੁਸ਼ਬੂਆਂ ਵਾਲੀਆਂ ਹੋ ਗਈਆਂ ਸੀ।
ਦੇਖੋ, ਇਹ ਪਿਓਰ ਹੈ ਸਰ, ਇਹਨੂੰ ਪੀ ਲਓ, ਅੱਖਾਂ 'ਚ ਪਾ ਲਓ, ਇੱਕ ਦਿਨ ਦੇ ਬੱਚੇ ਦੇ ਸਪਰੇਅ ਕਰ ਦਿਓ, ਕੋਈ ਯੂਜ਼ ਕੋਈ ਕੈਮੀਕਲ ਨਹੀਂ, ਕੁਝ ਨਹੀਂ, ਆਪਦਾ ਕੱਢਿਆ ਹੋਇਆ, ਗੁਲਾਬਾਂ ਦਾ ਕੱਢਿਆ ਹੋਇਆ ਸਿਰਫ।
ਠੀਕ ਹੈ ਜੀ। ਇਹ ਇੱਕ ਚੀਜ਼ ਹੋਰ ਆਪਾਂ ਮੈਂ ਥੋੜਾ ਜਿਹਾ ਜਾਣਕਾਰੀ ਲੈਣੀ ਹੈ ਵੈਸੇ ਤੋਂ।
ਹਾਂਜੀ, ਨਹੀਂ, ਤਾਜ਼ੇ ਤਾਜ਼ੇ ਫੁੱਲਾਂ ਤੋਂ, ਤਾਜ਼ੇ ਫੁੱਲਾਂ ਤੋਂ ਨਿਕਲਦਾ,
ਇਹ ਸੁੱਕੇ ਗੁਲਾਬ ਚੋਂ ਨਿਕਲਦਾ ਕਿ ਹਰੇ ਚੋਂ? ਫਰੈਸ਼ ਗੁਲਾਬ। ਠੀਕ ਹੈ। ਔਰ ਕਈ ਗੁਲਾਬ ਸੁੱਕੀਆਂ ਪੱਤੀਆਂ ਵੀ ਹੁੰਦੀਆਂ ਨੇ, ਮੈਂ ਕਿਹਾ
ਸੁੱਕੀਆਂ ਪੱਤੀਆਂ 'ਚ ਨਹੀਂ ਨਿਕਲਦਾ, ਸਮੈਲ ਹੀ ਨਹੀਂ ਆਉਂਦੀ, ਉਹ ਤਾਂ ਪਤਾ ਨਹੀਂ ਕੀ ਖਤਮ ਹੋ ਜਾਂਦਾ।
ਉਹ ਸਮੈਲ ਖਤਮ ਹੋ ਜਾਂਦੀ ਹੈ।
ਉਹ ਤਾਂ ਗੁਲਕੰਦ ਦੇ ਕੰਮ ਆਉਂਦਾ, ਜੇ ਅਸੀਂ ਵੀ ਕੱਢ ਲੈਂਦੇ ਹਾਂ ਇਸ ਤੋਂ ਬਾਅਦ ਚ ਗੁਲਕੰਦ ਦੇ ਕੰਮ ਹੀ ਆਉਂਦਾ,
ਠੀਕ ਹੈ, ਠੀਕ ਹੈ ਜੀ। ਅੱਛਾ, ਇਹ ਜਿਹੜੀ ਇਹਦੀ ਵੇਸਟੇਜ ਹੁੰਦੀ ਉਹ ਵੀ ਗੁਲਕੰਦ ਦੇ ਕੰਮ ਆ ਜਾਂਦੀ ਹੈ?
ਪਰ ਅਸੀਂ ਨਹੀਂ ਬਣਾਉਂਦੇ, ਟਾਈਮ ਨਹੀਂ।
ਨਹੀਂ, ਆ ਜਾਂਦੀ ਹੈ ਗੁਲਕੰਦ ਦੇ ਕੰਮ, ਯੂਜ਼ ਕਰਦੇ ਆ ਲੋਕ।
ਆ ਜਾਂਦੇ, ਆ ਜਾਂਦੇ, ਬਸ ਉਹਨੂੰ ਸੁਕਾ ਸਕੂ ਲੈਂਦੇ ਆ ਹੋਰ, ਪਰ ਉਹ ਇੰਨੀ ਕੁ ਮੈਲਟ ਹੋ ਜਾਂਦੀ ਹੈ ਨਾ ਜੀ, ਉਹ ਸਟੀਮ ਨਾਲ ਹੀ ਨਿਕਲਦੇ ਸਾਰੇ ਇਹ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਅਚਾਰ ਵਗੈਰਾ ਵੀ ਆਪਾਂ ਰੱਖੇ ਹੋਏ ਆ?
ਹਾਂ, ਅਚਾਰ ਸਰ ਆਪਦੇ ਪਾਏ ਵੇ ਸਾਰੇ ਇਹ ਆਪਦੇ ਜੀ।
ਅੱਛਾ, ਇਹ ਵੀ ਆਪਦੇ ਹੀ ਹੈ?
ਅੰਬ ਦਾ ਅਚਾਰ ਹੈ, ਅਸੀਂ ਸਟਾਰਟ ਕੀਤਾ ਫਿਲਹਾਲ। ਇਹਦੇ ਵਿੱਚ ਮਸਾਲੇ ਸਪੈਸ਼ਲ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਆਰਗੈਨਿਕ ਕਹਿ ਲਓ ਜਾਂ
ਠੀਕ ਹੈ ਜੀ। ਆਰਗੈਨਿਕ ਕਹਿ ਲਓ ਜਾਂ ਜਿਹੜੇ ਸਿਹਤ ਵਾਸਤੇ ਚੰਗੇ ਹੈ।
ਹਾਂ, ਇਹ ਰਾਮਕੇਲਾ ਅੰਬ ਦੇ ਪਾਏ ਹੋਏ ਜੀ। ਇਹਦੇ ਵਿੱਚ ਹਲਦੀ ਬਾਹਰ ਦੀਆਂ ਲੱਕੜਾਂ ਨੂੰ, ਹਲਦੀ ਮੇਘਾਲਿਆ ਚੋਂ ਆਉਂਦੀ ਹੈ, ਉਹ ਹਲਦੀ ਪਾਈ ਹੋਈ ਹੈ ਤੇ ਯੈਲੋ ਮਸਟਰਡ ਦੇ ਵਿੱਚ ਹੈ।
ਹੂੰ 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 ਓਕੇ,
ਮਤਲਬ ਸੇਲ ਆਊਟ ਹੋ ਚੁੱਕਿਆ, ਸੀਜ਼ਨ ਤੇ ਪਾਇਆ ਸੀਗਾ, ਥੋੜਾ ਮੋਟਾ ਹੀ ਰਹਿ ਗਿਆ ਹੁਣ ਸਾਡੇ ਕੋਲੇ ਫਿਲਹਾਲ।
ਯਾਨੀ ਕਿ ਪੀਲੀ ਸਰੋਂ ਦੇ ਵਿੱਚ ਹੈਗਾ ਇਹ।
ਪੀਲੀ ਸਰੋਂ ਦੇ ਵਿੱਚ ਹੈ ਜੀ।
ਠੀਕ ਹੈ, ਠੀਕ ਹੈ। ਯਾਨੀ ਕਿ ਇਹ ਲਾ ਲਓ ਦਰਸ਼ਕੋ, ਪੀਲੀ ਸਰੋਂ ਦੇ ਵਿੱਚ ਹੈ ਜਿਹੜਾ ਅੰਬ ਦਾ ਅਚਾਰ ਪਾਇਆ ਹੋਇਆ। ਹੁਣ ਪੀਲੀ ਸਰੋਂ ਦੀ ਕੁਆਲਿਟੀ ਦੇਖ ਲਓ ਤੇ ਫਿਰ ਉਸ ਤੋਂ ਬਾਅਦ ਅੰਬ ਦੀ ਕੁਆਲਿਟੀ ਤਾਂ ਹੈਗੀ ਹੈਗੀ ਹੈ ਨਾ, ਜਿਵੇਂ ਭਰਾ ਜੀ ਨੇ ਦੱਸਿਆ।
ਹਾਂਜੀ
ਹਾਂ, ਆਪਾਂ ਸੇਠ ਜੀ ਗੱਲ ਕਰੀਏ ਤਾਂ ਤੁਸੀਂ ਇਦਾਂ ਦੇ ਸੀਡ ਦੇ ਤੇਲ ਵੀ ਕੱਢ ਲਏ ਜਿਹੜੇ ਕਿ ਲੋਕਾਂ ਨੂੰ ਨਾਮ ਵੀ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਂ ਇਹ ਕਿਵੇਂ ਆਈਡੀਆ ਆਇਆ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਦੀ ਮਿਹਨਤ ਦਾ ਰਾਜ ਵੀ ਥੋੜਾ ਜਿਹਾ ਸਾਡੇ ਨਾਲ ਸਾਂਝਾ ਕਰ ਦਿਓ ਜੀ।
ਸਰ, ਇੱਕ ਨਾ ਅਸੀਂ ਛੋਟੀ ਜਿਹੀ ਮਸ਼ੀਨ, ਜਿਵੇਂ ਆ ਪਿੱਛੇ ਪਈ ਹੈ, ਸਾਡੀ ਸਟਾਰਟਿੰਗ ਵਾਲੀ ਮਸ਼ੀਨ ਹੀ ਹੈ। ਇਹ ਤੋਂ ਬਾਅਦ ਤਾਂ ਬਹੁਤ ਵੱਡੀਆਂ ਮਸ਼ੀਨਾਂ ਆ ਗਈਆਂ।
ਅੱਛਾ, ਠੀਕ ਹੈ ਜੀ, ਇਹ ਵਾਲੀ। ਹਾਂਜੀ।
ਅਸੀਂ ਨਾਰੀਅਲ ਤੇਲ ਸਟਾਰਟ ਕੀਤਾ ਸੀ ਸ਼ੁਰੂ 'ਚ, ਛੋਟੇ ਜਿਹੇ ਕਮਰੇ ਤੋਂ ਸਟਾਰਟ ਕੀਤਾ ਸੀਗਾ, ਇਕੱਲਾ ਨਾਰੀਅਲ।
ਹੂੰ
ਮਤਲਬ ਇੰਨਾ ਪਸੰਦ ਕੀਤਾ ਲੋਕਾਂ ਨੇ, ਯਾਰਾਂ ਦੋਸਤਾਂ ਨੇ, ਰਿਸ਼ਤੇਦਾਰਾਂ ਨੇ। ਉਹ ਕਹਿੰਦੇ ਆਹ ਤੇਲ ਦੇ, ਉਹ ਤੇਲ ਦੇ, ਕਰਦੇ ਕਰਾਂਦੇ ਅੱਜ ਅਸੀਂ ਇੱਥੇ ਮਤਲਬ 40 ਪਲੱਸ, 40 ਪਲੱਸ ਤੇਲਾਂ ਤੇ ਅਸੀਂ ਪਹੁੰਚ ਚੁੱਕੇ ਹਾਂ।
ਸਾਰਾ ਤੇਲ ਦਿੱਤਾ। ਹਾਂਜੀ।
ਹਲੇ ਹੋਰ ਪਤਾ ਨਹੀਂ ਕਿੰਨੀ ਕੁ ਡਿਮਾਂਡ ਹੈ ਤੇ ਕਿੰਨੇ ਕੁ ਅਸੀਂ ਹੋਰ ਲਿਆਵਾਂਗੇ।
ਮਤਲਬ ਅੱਗੇ ਦੀ ਅੱਗੇ ਮਤਲਬ ਲੋਕ ਹੀ ਦੱਸਦੇ ਗਏ ਹਨਾ ਵੀ ਆਹ ਚੀਜ਼।
ਲੋਕ ਹੀ ਦੱਸੀ ਗਏ, ਕੋਈ ਵੈਦ ਆਉਂਦੇ ਸਾਡੇ ਕੋਲੇ, ਵੈਦਾਂ ਤੋਂ ਜਾਣਕਾਰੀ ਮਿਲਦੀ ਹੈ।
ਹੂੰ ਹੂੰ ਹੂੰ
ਮਤਲਬ ਰੋਜ਼ ਕੋਈ ਨਵੀਂ ਚੀਜ਼ ਪਤਾ ਲੱਗਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਤੱਕ ਪਹੁੰਚਾਈ ਜਾਵੇ ਪਿਓਰਟੀ ਕਿਵੇਂ ਨਾ ਕਿਵੇਂ।
ਹੂੰ ਹੂੰ ਕਿੰਨੇ ਕਿੰਨੇ ਕੁ ਸਾਲ ਹੋ ਗਏ ਆਪਣੇ?
7-8 ਸਾਲ ਹੋ ਗਏ ਸਰ ਸਾਨੂੰ ਇਸ ਲਾਈਨ 'ਚ।
ਅੱਛਾ।
ਤਾਂ ਇੱਕ ਅਸੀਂ ਕਾਜੂ ਵੀ ਜਿਹੜਾ ਬਾਹਰ ਦਾ ਮੰਗਾਇਆ, ਉਹ ਵੀ ਦਿਖਾਉਣਾ ਤੁਹਾਨੂੰ।
ਹਾਂਜੀ ਹਾਂਜੀ, ਜ਼ਰੂਰ, ਉਹ ਵੀ ਦਿਖਾਓ।
ਇਹ ਕਾਜੂ ਹੈ ਸਰ ਬਾਹਰ ਦਾ, ਬੈਨਨ ਦਾ ਕਾਜੂ ਹੈ, ਦੇਖੋ।
ਅੱਛਾ, ਫੋਰਨ ਦਾ ਹੈ।
180 ਨੰਬਰ ਕਾਜੂ ਹੈ।
ਅੱਛਾ, ਇਹਨਾਂ ਦੇ ਵੀ ਨੰਬਰ ਹੁੰਦੇ ਆ ਜੀ?
ਇਹਨਾਂ ਇਹ ਨੰਬਰਾਂ ਦੇ ਚੱਲਦੇ ਆ ਸਰ।
ਠੀਕ ਹੈ ਜੀ।
ਕਾਜੂ ਹੋ ਗਏ, ਜਿਵੇਂ ਇਹਨਾਂ ਦੇ ਵੀ ਨੰਬਰ ਹੁੰਦੇ, ਤੁਸੀਂ ਕਹੋਗੇ ਇਹ ਅਖਰੋਟ ਹੈ ਸਪੈਸ਼ਲ, ਦੇਖੋ ਜੰਬੋ, ਇਹਨਾਂ ਦੇ ਵੀ ਨੰਬਰ ਹੈ।
ਇਹ ਤਾਂ ਬਾਕੀ ਜੰਬੋ ਐਡੇ ਐਡੇ ਹੈ।
ਇਹ ਬਾਕੀ ਜੰਬੋ।
ਹਾਂਜੀ। ਇਹ ਕਾਜੂਆਂ ਦੇ ਵਿੱਚ ਕੁਆਲਿਟੀ ਦਾ ਕੀ ਫਰਕ ਹੁੰਦਾ ਜੀ ਆਪਾਂ ਥੋੜ੍ਹਾ?
ਤੁਹਾਨੂੰ ਆਪਾਂ ਸਾਰਾ ਕੁਝ ਖਵਾਵਾਂਗੇ ਜੀ।
ਅੱਛਾ, ਇਹ ਵੀ ਗੱਲ ਦਰਸ਼ਕੋ ਸਹੀ ਹੈ ਵੀ ਖਾ ਕੇ ਹੀ ਪਤਾ ਲੱਗਦਾ ਹੈ, ਹੈਨਾ?
ਆਹ ਫੜੋ, ਤੁਸੀਂ ਫੜੋ ਪੈਕਟ। ਇਹ ਵੀ ਚਾਬੀ ਵਾਲਾ ਕੰਮ ਹੀ ਹੈ ਸਾਡੇ ਕੋਲ ਸਾਰਾ।
ਲਓ ਜੀ,
ਲਓ ਦੇਖੋ, ਰੰਗ ਦੇਖੋ ਇਹਦਾ ਪਹਿਲਾਂ, ਹੁਣ ਤੁਸੀਂ ਖਾਓ ਇਹਨੂੰ, ਖਿੱਚ ਲਓ।
ਸਾਬਤੀ ਕੱਢਣੀ ਆਪਾਂ ਗਿਰੀ ਆ, ਸਾਬਤੀ ਕੱਢੀ ਆ, ਦੇਖ ਲਓ ਦਰਸ਼ਕੋ, ਦੇਖੋ ਕੁਆਲਿਟੀ ਇਹਦੀ।
ਇਹ ਬਿਲਕੁਲ ਫਰੈਸ਼ ਹੈ ਜੀ।
ਠੀਕ ਹੈ ਜੀ।
ਅਸੀਂ ਸਟੋਰ ਹੀ ਇਹਨੂੰ ਕੂਲ ਪਲੇਸ 'ਚ ਰੱਖਦੇ ਹਾਂ ਵੀ ਬਾਹਰ ਮੋਇਸਚਰ ਨਾਲ ਜਾਂ ਹੋਰ ਖਰਾਬ ਨਾ ਹੋ ਜਾਣ।
ਹੈਗੀ ਹੈ।
ਤੇ ਹੁਣ ਤੁਸੀਂ ਕਾਜੂ ਦੀ ਗੱਲ ਕਰਦੇ ਹਾਂ, ਆਪਾਂ ਕਾਜੂ ਵੀ ਖਵਾਉਂਦੇ ਹਾਂ ਤੁਹਾਨੂੰ।
ਇਹ ਖਾ ਕੇ ਐਂ ਲੱਗਦਾ ਮੂੰਹ 'ਚ ਤੇਲ ਆ ਗਿਆ ਜਿਵੇਂ।
ਹਾਂ, ਤੇਲ ਬਹੁਤ ਹੈ ਨਾ ਜੀ, 60-70% ਤੇਲ ਹੁੰਦਾ ਸਰ। ਇਸੇ ਦਾ ਤੇਲ ਵੀ ਵੇਚਦੇ ਹਾਂ ਅਸੀਂ।
ਹੂੰ ਹੂੰ
ਲਓ ਜੀ, ਕਾਜੂ ਲਓ।
ਲਓ ਦਰਸ਼ਕੋ, ਹੁਣ ਕਾਜੂ ਵੀ ਖਾਣਾ ਹੈ। ਪਾਣੀ ਮੂੰਹ 'ਚ ਤੁਹਾਡੇ ਵੀ ਆਈ ਜਾਂਦਾ ਹੋਊਗਾ ਦੇਖਦੇ ਦੇਖਦੇ ਵੀਡੀਓ, ਤੁਹਾਨੂੰ ਇਹ ਦੱਸਦਾ ਹੈਨਾ। ਆ ਲਓ ਜੀ, ਆ ਫੜਿਓ।
ਕੋਈ ਗੱਲ ਆ ਰੱਖੀ ਦਾ ਜੀ। ਕਿਵੇਂ ਹੈ ਕਾਜੂ ਜੀ?
ਠੀਕ ਹੈ ਜੀ।
ਘੈਂਟ ਹੈ ਜੀ।
ਇਹ ਤਾਂ ਕਾਜੂ ਮੈਨੂੰ ਤਾਂ ਲੱਗਦਾ ਦਰਸ਼ਕੋ ਆਪਾਂ ਦੂਜੇ ਖਾਈ ਜਾਂਦੇ ਆ, ਹਨਾ?
ਸਰ ਆਮ ਨਾਲ 210 ਨੰਬਰ ਜਾਂ 240 ਨੰਬਰ ਵਿਕਦਾ। ਇਹ ਕਾਜੂ ਦੀ ਤੁਸੀਂ ਕੁਆਲਿਟੀ ਦੇਖੋ, ਰੰਗ ਦੇਖੋ, ਦੇਖੋ ਇਹਦਾ ਕਾਜੂ ਦਾ ਰੰਗ, ਲੈਂਥ ਦੇਖੋ ਇਹਦੀ।
ਮੈਂ ਉਹੀ ਕਹਿਣਾ ਨਾ, ਬਾਕੀ ਜਦੋਂ ਖਾਂਦੇ ਆ ਜੀ ਉਦੋਂ ਵੀ ਪਤਾ ਲੱਗਦਾ ਵੀ ਹਾਂ ਕੁਝ ਖਾਧਾ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਨਾ ਆਪਾਂ ਕਹੀਏ ਵੀ ਜਿਵੇਂ ਮਤਲਬ ਓਇਲੀ ਜਾਂ ਕਾਜੂ ਆ, ਓਇਲੀ ਜਾਂ ਜਿਵੇਂ ਆਪਾਂ ਕਹਿ ਸਕਦੇ ਆ, ਐ ਖੁਸ਼ਕ ਜਿਹਾ ਨਹੀਂ ਹੈਗਾ।
ਹਾਂ, ਬਹੁਤ ਬਹੁਤ ਵਧੀਆ ਕਾਜੂ ਜੀ। ਸਾਡੇ ਕੋਲ ਇੱਕ ਕਲੌਂਜੀ ਦਾ ਤੇਲ ਹੈ,
ਅੱਛਾ।
ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਜੀ, ਜਿਹੜਾ ਕਿ ਬਾਲਾਂ ਵਾਸਤੇ ਆਪਣੇ ਕੰਬੋ 'ਚ ਹੈਗਾ ਹੀ ਹੈ, ਤੁਸੀਂ ਦੇਖਿਆ ਹੀ ਹੈ।
ਹਾਂਜੀ।
ਬਾਕੀ ਬਾਡੀ ਪੇਨ ਵਾਸਤੇ ਇਹਦੀ ਮਾਲਿਸ਼ ਕਰ ਸਕਦੇ ਹਾਂ ਆਪਾਂ, ਇਹਨੂੰ ਪੀ ਸਕਦੇ ਹਾਂ।
ਕਾਫੀ ਲੋਕ ਕਲੌਂਜੀ ਦਾ ਤੇਲ ਯੂਜ਼ ਕਰਦੇ ਆ।
ਔਰ ਜਿਵੇਂ ਆਪਾਂ ਘਰੇ ਕੋਈ ਮਸਾਲਾ ਬਣਾਉਂਦੇ ਹਾਂ, ਮਤਲਬ ਸਬਜ਼ੀ ਦਾ ਤੜਕਾ ਬਣਾਉਂਦੇ ਹਾਂ, ਤਾਂ ਉਸ 'ਚ 2-3 ਬੂੰਦਾਂ ਪਾ ਲਓ ਤਾਂ ਮਤਲਬ ਅਲਟੀਮੇਟ ਹੈ, 100 ਬਿਮਾਰੀਆਂ ਦੂਰ ਭਜਾਉਂਦਾ ਜੀ ਇਹ।
ਹੂੰ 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 ਹੂੰ
ਤੁਸੀਂ ਨੈੱਟ 'ਤੇ ਚੈੱਕ ਕਰੋ, ਕੁਰਾਨ 'ਚ ਲਿਖਿਆ ਵੀ 400 ਬਿਮਾਰੀਆਂ ਦਾ ਇਲਾਜ ਹੈ ਇਕੱਲਾ ਇਹ।
ਹੈਗਾ। ਪਰ ਪਤਾ ਕੀ ਹੈ ਜੀ, ਤੇਲ ਤਾਂ ਲੋਕ ਮਤਲਬ ਕੀ ਹੈ ਨਾ ਸਾਰੇ ਲੈਣਾ ਚਾਹੁੰਦੇ ਆ, ਕਿਉਂਕਿ ਹਰ ਇੱਕ ਘਰ ਦੇ ਵਿੱਚ ਤੇਲ ਦੀ ਵਰਤੋਂ ਹੈ, ਚਾਹੇ ਉਹ ਕਿਸੇ ਵੀ ਰੂਪ 'ਚ ਹੈ, ਚਾਹੇ ਆਪਾਂ ਸਿਰ ਤੇ ਲਗਾਉਣ ਤੇ ਲਾ ਲਓ, ਚਾਹੇ ਮਸਾਜ ਦੇ ਤੌਰ ਤੇ ਲਾ ਲਓ, ਚਾਹੇ ਪੀਣ ਦੇ ਤੌਰ ਤੇ ਲਾ ਲਓ, ਚਾਹੇ ਅੱਖਾਂ ਤੇ ਪਾਉਣ ਤੇ ਲਾ ਲਓ, ਹਨਾ, ਕਿਵੇਂ ਵੀ ਲਾ ਲਓ, ਪਰ ਉਹਨਾਂ ਨੂੰ ਪਿਓਰਟੀ ਨਹੀਂ ਮਿਲਦੀ, ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ।
ਕਿਤੇ ਨਾ ਕਿਤੇ ਜਿੱਥੋਂ ਉਹ ਮਾਰ ਖਾ ਜਾਂਦੇ ਆ ਜਾਂ ਤੇਲ ਤੋਂ ਉਹਨਾਂ ਦਾ ਮਨ ਅੱਕ ਜਾਂਦਾ ਹੈ।
ਹੂੰ ਹੂੰ। ਮਾਰ ਖਾ ਜਾਂਦੀ ਹੈ। ਅੱਛਾ ਜੀ।
ਤਾਂ ਦਰਸ਼ਕੋ, ਤੁਹਾਡੇ ਵਾਸਤੇ ਇਸੇ ਕਰਕੇ ਅਸੀਂ ਇੱਥੇ ਪਹੁੰਚੇ, ਸਪੈਸ਼ਲੀ ਇੱਥੇ ਪਹੁੰਚ ਕੇ ਅਸੀਂ ਵੀਡੀਓ ਦਾ ਫਿਲਮਾਂਕਣ ਕਰਨ ਵਾਸਤੇ ਆਏ ਹਾਂ, ਤਾਂ ਕਿ ਤੁਹਾਡੇ ਤੱਕ ਸ਼ੁੱਧਤਾ ਪਹੁੰਚ ਸਕੇ, ਸ਼ੁੱਧ ਦਿਖਾਉਣਾ, ਕਿਉਂਕਿ ਸਾਡੇ ਚੈਨਲ ਦਾ ਪਹਿਲਾ ਮਕਸਦ ਹੈ ਵੀ ਸਾਫ਼ ਸੁਥਰਾ ਤੇ ਸ਼ੁੱਧਤਾ ਦਿਖਾਉਣਾ। ਦੇਖੋ ਜੀ, ਗੱਲ ਇਹ ਆ, ਤੁਹਾਨੂੰ ਦੱਸਾਂ, ਸਾਡੇ ਕੋਲ ਹੋਰ ਪ੍ਰਮੋਸ਼ਨਾਂ ਕਰਵਾਉਣ ਵਾਲੇ ਬਹੁਤ ਆ, ਪਰ ਉਹ ਜਿਹੇ ਲੋਕਾਂ ਦੀ ਅਸੀਂ ਵੀਡੀਓ ਜਿਹੜੇ ਫਿਲਮਾਂਕਣ ਨਹੀਂ ਕਰਦੇ ਜਿਹੜੇ ਕਿ ਲੋਕਾਂ ਨੂੰ ਗਲਤ ਰਾਸਤੇ ਪਾਉਂਦੇ ਆ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੈ। ਤਾਂ ਅਸੀਂ ਸਿਰਫ ਉਹਨਾਂ ਲੋਕਾਂ ਦੀ ਫਿਲਮਾਂਕਣ ਕਰਦੇ ਹਾਂ ਜਿਹੜੇ ਸ਼ੁੱਧ ਕੁਆਲਿਟੀ ਤੇ ਜਾਂ ਕੁਛ ਹੈ ਵਾਕਈ, ਹਨਾ। ਤਾਂ ਕਰਕੇ ਇੱਥੇ ਅਸੀਂ ਪਹੁੰਚ ਗਏ, ਇਹਨਾਂ ਚੀਜ਼ਾਂ ਦਾ ਤੁਹਾਨੂੰ ਜਿਹੜਾ ਰੂਬਰੂ ਕਰਵਾਇਆਗਾ, ਦਿਖਾਇਆਗਾ ਤੁਹਾਨੂੰ। ਦੋਸਤੋ, ਤੁਸੀਂ ਦੇਖਿਆ ਕਿ ਕਿੰਨੇ ਪ੍ਰਕਾਰ ਦੇ ਜਿਹੜੇ ਤੇਲ ਹੈ ਇੱਥੇ ਹੈਗੇ ਸੀ ਤੇ ਕਿਵੇਂ ਉਹਨਾਂ ਦੀ ਸ਼ੁੱਧਤਾ ਹੈ, ਕਿਵੇਂ ਕੱਢਦੇ ਆ, ਸਾਰਾ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਜਿਹੜੀ ਜਾਣਕਾਰੀ ਹੈ ਹਾਸਲ ਹੋਈ। ਤੇ ਅਗਰ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਜ਼ਰੂਰ ਕਰੋ, ਤਾਂ ਕਿ ਅਸੀਂ ਦੁਬਾਰਾ ਪਹੁੰਚ ਕੇ ਇੱਥੇ ਤੁਹਾਡੇ ਵਾਸਤੇ ਉਹ ਜਾਣਕਾਰੀ ਅਸੀਂ ਇਕੱਤਰ ਕਰ ਸਕੀਏ ਤੇ ਤੁਹਾਡੇ ਤੱਕ ਹੈ ਜਿਹੜੀ ਜਾਣਕਾਰੀ ਪਹੁੰਚਦੀ ਹੋਵੇ। ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣਾ ਇੱਕ ਮੋਬਾਈਲ ਨੰਬਰ ਹੈ ਜਿਹੜਾ ਦਰਸ਼ਕਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਸੇ ਨੇ ਜਾਣਕਾਰੀ ਲੈਣੀ ਹੁੰਦੀ ਹੈ ਜਾਂ ਆਰਡਰ ਦੇਣਾ ਹੁੰਦਾ ਹੈ।
ਹਾਂਜੀ, ਜ਼ਰੂਰ। ਜ਼ਰੂਰ ਸਰ, ਸਾਡਾ ਕੰਟੈਕਟ ਨੰਬਰ ਹੈ 9417123046।
ਦੁਬਾਰਾ ਫਿਰ ਦੱਸ ਦਿਓ ਇੱਕ ਵਾਰੀ।
9417123046।
ਬਿਲਕੁਲ ਜੀ, ਤੁਸੀਂ ਇਸ ਨੰਬਰ ਤੇ ਆਪਣਾ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜੀ ਜਾਣਕਾਰੀ ਹੈ ਤੁਸੀਂ ਲੈ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਜਿਹੜਾ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਹੈ ਜਿਹੜਾ ਜਰੂਰ ਕਰ ਲਿਓ, ਤਾਂ ਕਿ ਹੋਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜੀਆਂ ਪਹੁੰਚ ਸਕਣ। ਵੀਡੀਓ ਦੇਖਣ ਵਾਲੇ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।